Chauhan Classes ਦੀ ਵਿਆਕਰਨ ਲੜੀ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਦੋਸਤੋ। ਦੋਸਤੋ, ਅਲੱਗ-ਅਲੱਗ ਪੇਪਰਾਂ ਦੇ ਵਿੱਚ ਸ਼ਬਦ ਰਚਨਾ ਨੂੰ ਲੈ ਕੇ ਬਹੁਤ ਸਾਰੇ ਸਵਾਲ ਆਉਂਦੇ ਨੇ, ਜਿਹਦੇ ਵਿੱਚ ਪੁੱਛਿਆ ਜਾਂਦਾ ਹੈ ਵੀ ਹੇਠ ਲਿਖਿਆਂ ਦੇ ਵਿੱਚੋਂ ਮੂਲ ਸ਼ਬਦ ਕਿਹੜਾ ਹੈ, ਰਚਿਤ ਸ਼ਬਦ ਕਿਹੜਾ ਹੈ, ਮਿਸ਼ਰਤ ਸ਼ਬਦ ਕਿਹੜਾ ਹੈ, ਸੰਯੁਕਤ ਸ਼ਬਦ ਕਿਹੜਾ ਹੈ, ਵਿਆਕਰਨਿਕ ਸ਼ਬਦ ਕਿਹੜਾ ਹੈ ਤੇ ਕੋਸ਼ੀ ਸ਼ਬਦ ਕਿਹੜਾ ਹੈ। ਇਸ ਤਰ੍ਹਾਂ ਦੇ ਸਵਾਲਾਂ ਨੂੰ ਹੈਂਡਲ ਕਰਨ ਦੇ ਲਈ, ਇਸ ਕਨਸੈਪਟ ਦੇ ਬਾਰੇ ਸਮਝ ਬਣਾਉਣ ਦੇ ਲਈ ਅਸੀਂ ਸ਼ਬਦ ਬਣਤਰ ਦੇ ਉੱਪਰ ਜਾਂ ਕਹਿ ਲਓ ਸ਼ਬਦ ਰਚਨਾ ਦੇ ਉੱਪਰ ਕਲਾਸ ਕਰਨ ਜਾ ਰਹੇ ਹਾਂ। ਜਿਹੜੇ ਦੋਸਤਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦੇ ਬਟਨ ਨੂੰ ਦੱਬ ਲਿਓ ਤਾਂ ਕਿ ਸਾਡੀਆਂ ਕਲਾਸਾਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮ ਟੂ ਟਾਈਮ ਜਾਂਦਾ ਰਹੇ। ਸਾਡਾ ਟੌਪਿਕ ਹੈ ਸ਼ਬਦ ਰਚਨਾ। ਸ਼ਬਦ ਰਚਨਾ ਕਹਿ ਸਕਦੇ ਹਾਂ ਜਾਂ ਆਪਾਂ ਸ਼ਬਦ ਬਣਤਰ ਕਹਿ ਸਕਦੇ ਹਾਂ। ਪਹਿਲੀ ਗੱਲ, ਸ਼ਬਦ ਅੱਖਰਾਂ, ਲਗਾਂ ਅਤੇ ਲਗਾਖਰਾਂ ਤੋਂ ਬਣਦੇ ਹਨ। ਬਹੁਤ ਇੰਪੋਰਟੈਂਟ ਹੈ। ਸ਼ਬਦ ਕਿਹੜੇ-ਕਿਹੜੇ ਤੱਤਾਂ ਤੋਂ ਬਣਦੇ ਹਨ? ਅੱਖਰਾਂ, ਲਗਾਂ ਤੇ ਲਗਾਖਰਾਂ ਤੋਂ। ਗੁਰਮੁਖੀ ਲਿਪੀ ਵਿੱਚ ਅੱਖਰ ਕਿੰਨੇ ਨੇ? ਇਕਤਾਲੀ। ਪੈਂਤੀ ਪਲੱਸ ਛੇ ਬਰਾਬਰ ਇਕਤਾਲੀ। ਇਹਦੇ ਬਾਰੇ ਡਿਟੇਲ ਅਸੀਂ ਉਦੋਂ ਕਰਾਂਗੇ ਜਦੋਂ ਅਸੀਂ ਗੁਰਮੁਖੀ ਲਿਪੀ ਵਾਲੇ ਟੌਪਿਕ ਦੇ ਵਿੱਚ ਗੱਲਬਾਤ ਕਰਾਂਗੇ। ਲਗਾਂ ਜਾਂ ਮਾਤਰਾ, ਲਗਾਂ ਵੀ ਉਸੇ ਨੂੰ ਕਹਿੰਦਾ ਹੈ ਜਾਂ ਮਾਤਰਾ ਵੀ ਕਿਹਾ ਜਾਂਦਾ ਹੈ। ਇਹ ਨੇਗੇ ਪੰਜਾਬੀ ਭਾਸ਼ਾ ਦੇ ਵਿੱਚ ਜਾਂ ਗੁਰਮੁਖੀ ਲਿਪੀ ਦੇ ਕੋਲ ਨੌ। ਠੀਕ ਹੈ ਜੀ। ਪੰਜਾਬ ਸਕੂਲ ਸਿੱਖਿਆ ਬੋਰਡ ਭਾਵੇਂ ਕਿ ਦਸ ਮੰਨਦਾ ਹੈਗਾ, ਪਰ ਜ਼ਿਆਦਾਤਰ ਵਿਦਵਾਨ ਨੌ ਮੰਨਦੇ ਨੇ ਆੜੇ ਮੁਕਤੇ ਨੂੰ ਛੱਡ ਕੇ। ਇਸ ਕਰਕੇ ਪਿਛਲੇ ਇਕਤਾਲੀ ਇਕਾਹਠ Master cadre ਦੇ ਪੇਪਰ ਦੇ ਵਿੱਚ ਹਾਈ ਕੋਰਟ ਨੇ ਵੀ ਨੌ ਮੰਨ ਲਈਆਂ ਸੀਗੀਆਂ, ਵਿਦਵਾਨਾਂ ਦੀ ਗੱਲ ਦੇ ਨਾਲ ਸਹਿਮਤ ਹੁੰਦੇ ਹੋਏ। ਉਹ ਨੌ ਕਿਹੜੀਆਂ ਕਿਹੜੀਆਂ ਨੇਗੀਆਂ? ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਂ, ਦੁਲਾਂ, ਹੋੜਾ ਤੇ ਕਨੌੜਾ। ਲਗਾਖਰ ਕਿਹੜੇ ਕਿਹੜੇ ਨੇਗੇ? ਤਿੰਨ, ਬਿੰਦੀ, ਟਿੱਪੀ ਤੇ ਅੱਧਕ। ਇਹਨੂੰ ਲਗਾਖਰ ਇਸ ਲਈ ਕਿਹਾ ਜਾਂਦਾ ਵੀ ਲਗ ਦੇ ਨਾਲ ਲੱਗੇ ਅੱਖਰ ਹੁੰਦੇ ਨੇ। ਲਗ ਲੱਗਿਆ ਅੱਖਰ ਲਗਾਖਰ, ਇਕੱਲੇ ਹੀ ਨਹੀਂ ਆਉਂਦੇ ਹੁੰਦੇ ਹੁੰਦੇ ਕਿਸੇ, ਇਹ ਲਗ ਦੇ ਨਾਲ ਹੀ ਲੱਗ ਕੇ ਆਉਣਗੇ। ਭਾਸ਼ਾ ਦੀ ਛੋਟੀ ਤੋਂ ਛੋਟੀ ਸੁਤੰਤਰ ਇਕਾਈ ਕਿਹੜੀ ਹੈ? ਸ਼ਬਦ। ਜੇ ਤਾਂ ਸਵਾਲ ਆ ਜੇ ਭਾਸ਼ਾ ਦੀ ਛੋਟੀ ਤੋਂ ਛੋਟੀ ਸੁਤੰਤਰ ਇਕਾਈ, ਸੁਤੰਤਰ ਸ਼ਬਦ ਵਰਤ ਲਿਆ ਫਿਰ ਤਾਂ ਸ਼ਬਦ। ਜੇ ਆ ਜੇ ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ, ਉਹ ਹੈ ਦੋਸਤੋ ਧੁਨੀ। ਜੇ ਆ ਜੇ ਭਾਸ਼ਾ ਦੀ ਵੱਡੀ ਤੋਂ ਵੱਡੀ ਇਕਾਈ, ਉਹ ਹੈ ਦੋਸਤੋ ਵਾਕ। ਮੁੱਖ ਤੌਰ ਤੇ ਸ਼ਬਦਾਂ ਦੇ ਪ੍ਰਕਾਰ ਦੋ ਪ੍ਰਕਾਰ। ਇਹ ਸਵਾਲ ਆਉਂਦਾ ਹੈਗਾ, ਜੇਲ੍ਹ ਵਾਰਡਨ ਦੇ ਪੇਪਰ ਵਿੱਚ ਵੀ ਇਹ ਸਵਾਲ ਆਇਆ ਹੋਇਆਗਾ। ਸ਼ਬਦ ਮੁੱਖ ਤੌਰ ਤੇ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਦੋ ਪ੍ਰਕਾਰ ਦੇ। ਕਿਹੜੇ ਕਿਹੜੇ? ਮੂਲ ਸ਼ਬਦ ਤੇ ਰਚਿਤ ਸ਼ਬਦ। ਮੂਲ ਸ਼ਬਦਾਂ ਨੂੰ ਹੋਰ ਕੀ ਕਿਹਾ ਜਾਂਦਾ ਹੈ? ਮੂਲ ਸ਼ਬਦਾਂ ਨੂੰ ਕਿਹਾ ਜਾਂਦਾ ਹੈ ਸਧਾਰਨ ਸ਼ਬਦ। ਇਹ ਗੱਲ ਚੇਤੇ ਰੱਖਿਓ, ਮੂਲ ਸ਼ਬਦਾਂ ਦਾ ਹੋਰ ਨਾਂ ਕੀ ਹੈ? ਸਧਾਰਨ ਸ਼ਬਦ।
ਇਹਨਾਂ ਦੀ ਪਹਿਚਾਣ ਕੀ ਹੈ ਮੂਲ ਸ਼ਬਦਾਂ ਦੀ? ਆਪਣੇ ਆਪ ਵਿੱਚ ਪੂਰਨ ਇਕਾਈ ਹੁੰਦੇ ਹਨ, ਆਪਣੇ ਆਪ ਵਿੱਚ ਪੂਰਨ ਇਕਾਈ ਹੁੰਦੇ ਨੇ, ਪਹਿਲੀ ਗੱਲ ਤਾਂ। ਦੂਸਰੀ ਗੱਲ, ਇਹਨਾਂ ਨੂੰ ਅੱਗੇ ਨਹੀਂ ਤੋੜਿਆ ਜਾ ਸਕਦਾ। ਇਹ ਬਹੁਤ ਠੇਠ ਜੀ ਪਹਿਚਾਣ ਹੈ ਇਹਨਾਂ ਦੀ, ਸੌਖੀ। ਇਹਨਾਂ ਨੂੰ ਅੱਗੇ ਨਹੀਂ ਤੋੜਿਆ ਜਾ ਸਕਦਾ। ਜਿਵੇਂ ਆ, ਜਾ, ਤੂੰ, ਆਦਮੀ, ਪੜ੍ਹ, ਰੇਤ, ਪੈਨ, ਲਿਖ ਆਦਿ। ਹੁਣ ਇਹਨਾਂ ਨੂੰ ਜਦੋਂ ਅਸੀਂ ਨਾ ਅੱਗੇ ਰਚਿਤ ਸ਼ਬਦ ਕਰਾਂਗੇ, ਇਹਨਾਂ ਦੇ ਕੰਪੈਰੀਜ਼ਨ ਦੇ ਵਿੱਚ ਰੱਖ ਕੇ ਤੁਹਾਨੂੰ ਗੱਲ ਜ਼ਿਆਦਾ ਸਪਸ਼ਟ ਹੋਊਗੀ। ਅੱਗੇ ਨੇਗੇ ਰਚਿਤ ਸ਼ਬਦ। ਰਚਿਤ ਸ਼ਬਦਾਂ ਦੀ ਪਹਿਚਾਣ ਕੀ ਹੈ? ਮੂਲ ਸ਼ਬਦਾਂ ਤੋਂ ਵੱਖ-ਵੱਖ ਢੰਗਾਂ ਨਾਲ ਰਚੇ ਜਾਂਦੇ ਹਨ। ਮੂਲ ਸ਼ਬਦ ਕਿਹੜੇ ਨੇ? ਇਹ ਇਹਨਾਂ ਤੋਂ ਹੀ ਅਲੱਗ-ਅਲੱਗ ਢੰਗਾਂ ਨਾਲ ਰਚੇ ਜਾਂਦੇ ਨੇਗੇ, ਉਹ ਕਹਾਉਂਦੇ ਨੇ ਰਚਿਤ ਸ਼ਬਦ। ਅਗਲੀ ਗੱਲ, ਹਰ ਭਾਸ਼ਾ ਵਿੱਚ ਬਹੁਤੀ ਸ਼ਬਦਾਵਲੀ ਰਚਿਤ ਸ਼ਬਦਾਂ ਦੀ ਹੀ ਹੁੰਦੀ ਹੈ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਇੱਥੇ ਹੈਗਾ ਲਿਖ, ਲਿਖ ਕੀ ਹੈਗਾ? ਮੂਲ ਸ਼ਬਦ ਹੈਗਾ। ਲਿਖ ਤੋਂ ਅੱਗੇ ਬਣ ਗਿਆ ਲਿਖੀ, ਲਿਖੀਆਂ, ਲਿਖਣਗੇ, ਲਿਖਣਗੀ, ਲਿਖਣਗੀਆਂ, ਕਿੰਨੇ ਸ਼ਬਦ ਬਣ ਜਾਣਗੇ ਤੋਂ। ਇਸ ਕਰਕੇ ਜ਼ਿਆਦਾ ਭਾਰੂ ਕਿਹੜੀ ਸ਼ਬਦਾਵਲੀ ਹੁੰਦੀ ਹੈ ਕਿਸੇ ਵੀ ਭਾਸ਼ਾ ਦੇ ਵਿੱਚ? ਰਚਿਤ ਸ਼ਬਦਾਂ ਦੀ। ਅਗਲੀ ਗੱਲ, ਰਚਿਤ ਸ਼ਬਦ ਅਸੀਂ ਕਿਹੜੇ ਸ਼ਬਦਾਂ ਨੂੰ ਮੰਨਦੇ ਹਾਂ? ਮਿਸਾਲ ਵਜੋਂ ਜਿਵੇਂ ਇੱਥੇ ਅਸੀਂ ਕਿਹਾ ਆ, ਇਹ ਕੀ ਹੈ? ਮੂਲ ਸ਼ਬਦ ਹੈਗਾ। ਇਹ ਤੋਂ ਅੱਗੇ ਬਣਿਆ ਹੋਇਆ ਸ਼ਬਦ ਕੀ ਹੋ ਗਿਆ? ਆਇਆ। ਇਹ ਕੀ ਹੋ ਗਿਆ? ਰਚਿਤ ਸ਼ਬਦ, ਇਸ ਤੋਂ ਅੱਗੇ ਰਚਿਆ ਗਿਆ। ਆਇਆ ਸ਼ਬਦ ਦੇ ਵਿੱਚ ਮੂਲ ਸ਼ਬਦ ਕਿਹੜਾ ਹੈ? ਆ। ਜਾਣਗੇ, ਜਾਣਗੇ ਸ਼ਬਦ ਕੀ ਹੈ? ਰਚਿਤ। ਇਹ ਕਿਹੜੇ ਸ਼ਬਦ ਤੋਂ ਬਣਿਆ ਹੋਇਆ ਹੈਗਾ? ਇਹਦੇ ਵਿੱਚ ਮੂਲ ਸ਼ਬਦ ਹੈ, ਕਹਿ ਲਾ ਵੀ ਕੇਂਦਰੀ ਸ਼ਬਦ ਕਿਹੜਾ ਪਿਆ, ਉਹ ਹੈ ਜਾ। ਠੀਕ ਹੈ ਜੀ। ਲਿਖਿਆ, ਲਿਖਿਆ ਰਚਿਤ ਸ਼ਬਦ ਹੈ, ਇਹਦੇ ਵਿੱਚ ਮੂਲ ਸ਼ਬਦ ਕਿਹੜਾ ਪਿਆ? ਲਿਖ। ਠੀਕ ਹੈ। ਆਦਮੀਆਂ, ਆਦਮੀਓਂ, ਇਹ ਕੀ ਹੈ? ਰਚਿਤ ਸ਼ਬਦ, ਰਚਿਆ ਹੋਇਆ ਹੈਗਾ। ਕਿਹੜੇ ਸ਼ਬਦ ਤੋਂ? ਆਦਮੀ ਤੋਂ ਇਹ ਪਿਆਗਾ। ਰੇਤਲਾ, ਰੇਤਲਾ ਦੇ ਵਿੱਚ ਮੂਲ ਸ਼ਬਦ ਕਿਹੜਾ ਹੈਗਾ? ਰੇਤ। ਇਸ ਤੋਂ ਰਚਿਆ ਗਿਆ ਸ਼ਬਦ ਰੇਤਲਾ। ਰੇਤਲਾ, ਰੇਤਲੀ, ਰੇਤਲੀਆਂ ਭੂਮੀਆਂ, ਰੇਤਲਾ, ਰੇਤਲੀ, ਰੇਤਲੀਆਂ, ਇਹ ਕੀ ਹੋ ਗਏ? ਰਚਿਤ ਸ਼ਬਦ। ਅਗਲੀ ਗੱਲ, ਸਭ ਤੋਂ ਪਹਿਲਾਂ ਅਸੀਂ ਕੀਤਾ ਸ਼ਬਦ ਮੁੱਖ ਤੌਰ ਤੇ ਦੋ ਪ੍ਰਕਾਰ ਦੇ ਹੁੰਦੇ ਨੇ, ਮੂਲ ਸ਼ਬਦ ਤੇ ਰਚਿਤ ਸ਼ਬਦ। ਅੱਗੇ ਜਿਹੜੇ ਰਚਿਤ ਸ਼ਬਦ ਨੇ ਉਹ ਵੀ ਦੋਸਤੋ ਦੋ ਪ੍ਰਕਾਰ ਦੇ ਹੋਣਗੇ। ਰਚਿਤ ਸ਼ਬਦ ਦੋ ਪ੍ਰਕਾਰ ਦੇ, ਕਿਹੜੇ ਕਿਹੜੇ? ਸਮਾਸੀ ਸ਼ਬਦ ਤੇ ਉਤਪੰਨ ਸ਼ਬਦ। ਸਮਾਸੀ ਸ਼ਬਦ ਤੇ ਉਤਪੰਨ ਸ਼ਬਦ। ਅੱਗੇ ਅਸੀਂ ਇਹਨਾਂ ਦੀ ਗੱਲ ਕਰਦੇ ਹਾਂ। ਸਮਾਸੀ ਸ਼ਬਦਾਂ ਨੂੰ ਹੋਰ ਕੀ ਕਿਹਾ ਜਾਂਦਾ ਹੈ? ਸੰਯੁਕਤ ਸ਼ਬਦ। ਚੇਤੇ ਰੱਖਿਓ, ਸੰਯੁਕਤ ਸ਼ਬਦਾਂ ਦਾ ਹੋਰ ਕੀ ਨਾਂ ਹੈ? ਸਮਾਸੀ ਸ਼ਬਦ। ਸਮਾਸੀ ਸ਼ਬਦਾਂ ਦਾ ਹੋਰ ਕੀ ਨਾਂ ਹੈ? ਸੰਯੁਕਤ ਸ਼ਬਦ। ਸਮਾਸ ਦਾ ਅਰਥ ਹੈ, ਇਹ ਸਵਾਲ ਆ ਸਕਦਾ ਹੈ ਵੀ ਸਮਾਸ ਤੋਂ ਕੀ ਭਾਵ ਹੁੰਦਾ ਹੈ, ਸਮਾਸ ਦਾ ਸ਼ਬਦੀ ਅਰਥ ਕੀ ਹੈ? ਇਹਦਾ ਅਰਥ ਹੈ ਜੋੜਨਾ ਜਾਂ ਸੰਖੇਪ ਕਰਨਾ।
ਦੋ ਜਾਂ ਦੋ ਤੋਂ ਵੱਧ ਸ਼ਬਦਾਂ ਨੂੰ ਜੋੜ ਕੇ ਸੰਖੇਪ ਵਿੱਚ ਬਣਾਏ ਸ਼ਬਦ ਸਮਾਸ ਕਹਾਉਂਦੇ ਹਨ। ਚੇਤੇ ਰੱਖਿਓ, ਇਹਦੇ ਵਿੱਚ ਦੋ ਸ਼ਬਦ ਵੀ ਹੋ ਸਕਦੇ ਨੇ ਸਮਾਸ ਦੇ ਵਿੱਚ ਤੇ ਦੋ ਤੋਂ ਵੱਧ ਸ਼ਬਦ ਵੀ ਹੋ ਸਕਦੇ ਨੇ। ਅੱਗੇ ਅਸੀਂ ਇਹਦੇ ਨਾਲ ਮਿਲਦੀਆਂ ਉਦਾਹਰਨਾਂ ਲਵਾਂਗੇ। ਸਮਾਸ ਵਿੱਚ ਦੋਨੋਂ ਹੀ ਸ਼ਬਦ ਸੁਤੰਤਰ ਹੁੰਦੇ ਹਨ, ਇਹ ਚੇਤੇ ਰੱਖਿਓ। ਜਿਹੜਾ ਸੁਤੰਤਰ ਸ਼ਬਦ ਹੈਗਾ ਇਹ ਸਮਾਸ ਦੇ ਨਾਲ ਹੀ ਕਮਿਟਡ ਹੈਗਾ। ਜਿਹੜੇ ਸਮਾਸ ਦੇ ਵਿੱਚ ਦੋ ਸ਼ਬਦ ਵਰਤੇ ਜਾਣਗੇ ਜਾਂ ਤਿੰਨ ਵਰਤੇ ਜਾਣਗੇ, ਉਹ ਦੋਨੋਂ ਜਾਂ ਤਿੰਨੋਂ ਹੀ ਸੁਤੰਤਰ ਹੋਣਗੇ। ਪਰ ਇਹ ਦੋਨੋਂ ਜਾਂ ਤਿੰਨੋਂ ਸ਼ਬਦ ਭਾਵ ਸਾਰੇ ਹੀ ਇਹ ਮਿਸ਼ਰਤ ਸ਼ਬਦ ਦੇ ਵਿੱਚ ਨਹੀਂ ਹੋ ਸਕਦੇ ਹੈਗੇ। ਜਦੋਂ ਆਪਾਂ ਮਿਸ਼ਰਤ ਸ਼ਬਦਾਂ ਦੀ ਗੱਲ ਕਰਾਂਗੇ ਤਾਂ ਉੱਥੇ ਇੱਕ ਤਾਂ ਹੋਊਗਾ ਸੁਤੰਤਰ, ਉਹਦੇ ਨਾਲ ਜੁੜੇ ਹੋਏ ਬਾਕੀ ਹੋਣਗੇ ਜਿਹੜੇ ਉਹ ਗੈਰ ਸੁਤੰਤਰ ਹੋਣਗੇ। ਅੱਗੇ ਅਹ ਸਮਾਸੀ ਸ਼ਬਦ ਜਿਵੇਂ ਹੱਥ ਘੜੀ। ਦੇਖੋ, ਹੱਥ ਵੀ ਆਪਣੇ ਆਪ ਦੇ ਵਿੱਚ ਸੁਤੰਤਰ ਸ਼ਬਦ ਹੈ, ਘੜੀ ਵੀ ਆਪਣੇ ਆਪ ਦੇ ਵਿੱਚ ਸੁਤੰਤਰ ਸ਼ਬਦ ਹੈ। ਲੋਕ ਰਾਜ, ਲੋਕ ਵੀ ਸੁਤੰਤਰ ਹੈ ਤੇ ਰਾਜ ਵੀ ਸੁਤੰਤਰ ਸ਼ਬਦ ਹੈ। ਰਾਸ਼ਟਰਪਤੀ, ਰਾਸ਼ਟਰ ਵੀ ਆਪਣੇ ਆਪ 'ਚ ਸੁਤੰਤਰ ਸ਼ਬਦ ਹੈ ਤੇ ਪਤੀ ਵੀ ਸੁਤੰਤਰ ਸ਼ਬਦ ਹੈ। ਦੇਸ਼ ਭਗਤ, ਦੇਸ਼ ਵੀ ਸੁਤੰਤਰ ਹੈ ਤੇ ਭਗਤ ਵੀ ਸੁਤੰਤਰ ਹੈ। ਹਰਮਨ ਪਿਆਰਾ, ਤਿੰਨੋਂ ਹੀ ਸ਼ਬਦ ਸੁਤੰਤਰ ਨੇ। ਹਰ ਮਨ ਪਿਆਰਾ, ਹਰ ਵੀ ਆਪਣੇ ਆਪ 'ਚ ਵਰਤਿਆ ਜਾਂਦਾ ਹੈ। ਹਰ ਪ੍ਰਕਾਰ ਦੇ ਲੋਕ, ਹਰ ਸ਼ਬਦ ਸੁਤੰਤਰ ਹੋ ਗਿਆ। ਮਨ, ਮੇਰਾ ਮਨ ਬਹੁਤ ਉਦਾਸ ਜਾਪ ਰਿਹਾ ਹੈ, ਮਨ ਵੀ ਸੁਤੰਤਰ ਹੋ ਗਿਆ। ਪਿਆਰਾ, ਬੱਚਾ ਪਿਆਰਾ ਲੱਗ ਰਿਹਾ ਹੈ, ਪਿਆਰਾ ਵੀ ਆਪਣੇ ਆਪ 'ਚ ਸੁਤੰਤਰ ਸ਼ਬਦ ਹੋ ਗਿਆ। ਇਸ ਕਰਕੇ ਜਿਹੜੇ ਸਮਾਸ ਨੇ ਇਹ ਦੋ ਤੋਂ ਵੱਧ ਸ਼ਬਦਾਂ ਦੇ ਵੀ ਬਣ ਸਕਦੇ ਨੇਗੇ। ਜ਼ਿਆਦਾਤਰ ਤਿੰਨ ਤਿੰਨ ਤੱਕ ਗੱਲ ਜਾਂਦੀ ਹੁੰਦੀ ਹੈ, ਚਾਰ ਤੱਕ ਦਾ ਸਮਾਸ ਨਾ ਮਾਤਰ ਹੁੰਦਾ ਹੈ। ਸਮਾਸੀ ਸ਼ਬਦ ਬਣਾਉਣ ਵਕਤ ਯੋਜਕ ਜਾਂ ਸੰਬੰਧਕ ਛੱਡ ਦਿੱਤੇ ਜਾਂਦੇ ਹਨ। ਚੇਤੇ ਰੱਖਿਓ, ਜਿਹੜੇ ਕਿਹੜੀਆਂ ਸ਼ਬਦ ਸ਼੍ਰੇਣੀਆਂ ਛੱਡ ਕੇ ਸਮਾਸ ਬਣਾਏ ਜਾਂਦੇ ਨੇਗੇ, ਯੋਜਕ ਹੋਵੇ ਜੇ ਸੰਬੰਧਕ ਹੋਵੇ ਤਾਂ ਦੋਨੋਂ ਹੀ ਛੱਡ ਦਿੱਤੇ ਜਾਂਦੇ ਨੇ। ਜਿਵੇਂ ਤੇਰਾ ਅਤੇ ਮੇਰਾ, ਇਹਦੇ ਵਿੱਚ ਯੋਜਕ ਹੈ ਅਤੇ, ਇਹਦਾ ਅਸੀਂ ਕੀ ਬਣਾ ਲਿਆ? ਤੇਰਾ ਮੇਰਾ, ਜਿਹੜਾ ਯੋਜਕ ਅਸੀਂ ਛੱਡ ਗਏ। ਅੱਗੇ ਆ ਗਿਆ ਰਾਸ਼ਟਰ ਦਾ ਪਤੀ। ਰਾਸ਼ਟਰ ਦਾ ਪਤੀ ਵਿੱਚੋਂ ਦਾ ਅਸੀਂ ਖਾ ਜਾਂਗੇ, ਭਾਵ ਛੱਡ ਦਿਆਂਗੇ, ਕੀ ਬਣਾ ਦਾਂਗੇ? ਰਾਸ਼ਟਰਪਤੀ। ਆਪ ਨਾਲ ਬੀਤੀ, ਨਾਲ ਸੰਬੰਧਕ ਛੱਡ ਦਿਆਂਗੇ, ਆਪ ਬੀਤੀ ਬਣਾ ਦਾਂਗੇ। ਚਿੜੀਆਂ ਦਾ ਘਰ, ਦਾ ਸੰਬੰਧਕ ਛੱਡ ਦਿਆਂਗੇ, ਚਿੜੀਆ ਘਰ ਬਣਾ ਦਿਆਂਗੇ। ਜੇ ਸਵਾਲ ਆ ਜੇ ਸਮਾਸ ਬਣਾਉਣ ਸਮੇਂ ਕਿਹੜੀਆਂ ਸ਼ਬਦ ਸ਼੍ਰੇਣੀਆਂ ਨੂੰ ਛੱਡ ਦਿੱਤਾ ਜਾਂਦਾ ਹੈ, ਯੋਜਕ ਨੂੰ ਵੀ ਛੱਡ ਦਿੱਤਾ ਜਾਊਗਾ ਤੇ ਸੰਬੰਧਕ ਨੂੰ ਵੀ ਛੱਡ ਦਿੱਤਾ ਜਾਊਗਾ। ਅਗਲੀ ਗੱਲ, ਸਮਾਸੀ ਸ਼ਬਦਾਂ ਦੀ ਰਚਨਾ ਦੇ ਤਰੀਕੇ, ਕਿਹੜੇ-ਕਿਹੜੇ ਤਰੀਕਿਆਂ ਨਾਲ ਸਮਾਸ ਬਣਦੇ ਨੇਗੇ। ਜਿਵੇਂ ਆਪਾਂ ਕਹਤਾ ਨਾਮ ਪਲੱਸ ਵਿਸ਼ੇਸ਼ਣ, ਵਿਸ਼ੇਸ਼ਣ ਪਲੱਸ ਨਾਮ, ਕਿਰਿਆ ਵਿਸ਼ੇਸ਼ਣ ਪਲੱਸ ਨਾਮ, ਕਈ ਸਾਰੇ ਤਰੀਕਿਆਂ ਦੇ ਨਾਲ ਸਮਾਸ ਬਣਦੇ ਨੇ। ਜਿਵੇਂ ਸਭ ਤੋਂ ਪਹਿਲਾਂ ਅਸੀਂ ਕਹਿ ਸਕਦੇ ਹਾਂ ਨਾਮ ਪਲੱਸ ਨਾਮ। ਗੁੱਟ ਘੜੀ, ਗੁੱਟ ਵੀ ਨਾਮ ਹੈ ਤੇ ਘੜੀ ਵੀ ਨਾਮ ਹੈ। ਜਲ ਘਰ, ਜਲ ਵੀ ਨਾਮ ਹੈ, ਘਰ ਵੀ ਨਾਮ ਹੈ। ਹੱਥ ਪੈਰ, ਹੱਥ ਵੀ ਨਾਮ ਹੈ ਤੇ ਪੈਰ ਵੀ ਨਾਮ ਹੈ। ਖੁਸ਼ੀ ਗਮੀ, ਖੁਸ਼ੀ ਵੀ ਨਾਮ ਹੈ ਤੇ ਗਮੀ ਵੀ ਨਾਮ ਹੈ। ਅਸੀਂ ਕਹਿ ਦਿੰਦੇ ਹਾਂ ਆਮ ਤੌਰ ਤੇ ਰਿਸ਼ਤੇਦਾਰੀ ਵਿੱਚ ਭਾਈ ਖੁਸ਼ੀ ਗਮੀ ਸਮੇਂ ਤਾਂ ਪਹੁੰਚਣਾ ਹੀ ਚਾਹੀਦਾ ਹੈ। ਖੁਸ਼ੀ ਗਮੀ ਇਕੱਠਾ ਸ਼ਬਦ ਵਰਤ ਲਿਆ, ਖੁਸ਼ੀ ਕੀ ਹੋ ਗਿਆ? ਨਾਮ। ਗਮੀ ਕੀ ਹੋ ਗਿਆ? ਨਾਮ। ਜਦੋਂ ਖੁਸ਼ ਆਖਾਂਗੇ ਉਹ ਨਹੀਂ ਨਾਮ ਰਹੂਗਾ, ਉਹ ਵਿਸ਼ੇਸ਼ਣ ਬਣ ਜਾਊਗਾ। ਜਿਵੇਂ ਅਸੀਂ ਕਹਿਤਾ ਖੁਸ਼ ਲੋਕ, ਖੁਸ਼ ਤਬੀਅਤ, ਖੁਸ਼ ਮਿਜਾਜ, ਠੀਕ ਹੈ। ਪਰ ਜਦੋਂ ਖੁਸ਼ੀ ਦੀ ਗੱਲ ਆ ਗਈ, ਖੁਸ਼ੀ ਆਪਣੇ ਆਪ ਦੇ ਵਿੱਚ ਨਾਮ ਹੈ, ਭਾਵਵਾਚੀ ਨਾਮ। ਖੁਸ਼ੀ ਗਮੀ ਦੋਨੋਂ ਕੀ ਹੋ ਗਏ? ਭਾਵਵਾਚੀ ਨਾਮ ਨੇ। ਵਿਸ਼ੇਸ਼ਣ ਪਲੱਸ ਨਾਮ ਰਾਹੀਂ ਵੀ ਸਮਾਸ ਬਣਦੇ ਨੇ। ਖੁਸ਼ ਕਿਸਮਤ, ਖੁਸ਼ ਕੀ ਹੋ ਗਿਆ? ਵਿਸ਼ੇਸ਼ਣ। ਕਿਸਮਤ ਕੀ ਹੋ ਗਿਆ? ਨਾਮ। ਕਾਲੇ ਪਾਣੀ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ Master cadre ਦੇ ਸਿਲੇਬਸ ਵਿੱਚ ਲੱਗੇ ਹੋਏ ਨੇਗੇ। ਪਾਣੀ ਕੀ ਹੋ ਗਿਆ? ਆਪਣੇ ਆਪ ਦੇ ਵਿੱਚ ਨਾਮ ਹੈ। ਕਾਲੇ ਕੀ ਹੋ ਗਿਆ? ਇਹਦਾ ਵਿਸ਼ੇਸ਼ਣ ਹੈ। ਵਿਸ਼ੇਸ਼ਣ ਪਲੱਸ ਨਾਮ ਦੀ ਵਿਧੀ ਰਾਹੀਂ ਸਮਾਸ ਬਣ ਗਿਆ। ਨੀਲਾ ਅਸਮਾਨ, ਅਸਮਾਨ ਕੀ ਹੈ? ਨਾਮ ਹੈ। ਨੀਲਾ ਉਹਦੀ ਵਿਸ਼ੇਸ਼ਤਾ ਹੈ। ਨੀਲਾ ਹੋ ਗਿਆ ਵਿਸ਼ੇਸ਼ਣ, ਅਸਮਾਨ ਹੋ ਗਿਆ ਨਾਮ। ਕੀ ਬਣ ਗਿਆ? ਇਹਨਾਂ ਨਾਲ ਸਮਾਸ ਬਣ ਗਿਆ ਨੀਲਾ ਅਸਮਾਨ। ਦੂਸਰੀ ਗੱਲ, ਆਸਮਾਨ ਸ਼ਬਦ ਬਾਰੇ ਨਾ ਬਹੁਤੀ ਵਾਰੀ ਸ਼ਬਦ ਜੋੜਾਂ ਦੇ ਪੱਖ ਤੋਂ ਸਵਾਲ ਆਉਂਦਾ ਹੁੰਦਾ ਹੈਗਾ, ਹੇਠ ਲਿਖਿਆਂ ਵਿੱਚੋਂ ਸਹੀ ਸ਼ਬਦ ਜੋੜ ਦੀ ਪਹਿਚਾਣ ਕਰੋ। ਜਦੋਂ ਗਲਤ ਹੋਵੇ, ਪਾਉਣਾ ਹੋਵੇ, ਉਦੋਂ ਉਹ ਆੜੇ ਨੂੰ ਕੰਨਾ ਪਾਊਗਾ। ਆੜੇ ਨੂੰ ਕੰਨੇ ਨਾਲ ਆਸਮਾਨ ਹੈ ਉਹ ਗਲਤ ਮੰਨਿਆ ਜਾਂਦਾ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਅਨੁਸਾਰ। ਆੜਾ ਮੁਕਤਾ ਰੱਖ ਕੇ, ਆੜਾ ਮੁਕਤਾ ਸੱਸਾ ਮੰਮੇ ਕੰਨਾ ਨੰਨਾ, ਅਸਮਾਨ, ਇਹ ਸ਼ਬਦ ਜੋੜ ਸਹੀ ਮੰਨਿਆ ਜਾਂਦਾ ਜਿਹੜਾ ਇੱਥੇ ਪਾਇਆ ਹੋਇਆ। ਅੱਗੇ ਕਿਰਿਆ ਵਿਸ਼ੇਸ਼ਣ ਪਲੱਸ ਨਾਮ। ਪਹਿਲਾ ਸ਼ਬਦ ਕਿਰਿਆ ਵਿਸ਼ੇਸ਼ਣ ਹੋਊਗਾ, ਦੂਸਰਾ ਹੋਊਗਾ ਨਾਮ। ਦੂਰ ਦ੍ਰਿਸ਼ਟੀ, ਦ੍ਰਿਸ਼ਟੀ ਕੀ ਹੈ? ਨਾਮ ਹੈ। ਦੂਰ ਕੀ ਹੈ? ਕਿਰਿਆ ਵਿਸ਼ੇਸ਼ਣ। ਕਿਰਿਆ ਵਿਸ਼ੇਸ਼ਣ ਕਿਹੜੀ ਪ੍ਰਕਾਰ ਦਾ ਹੋ ਗਿਆ? ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਦੂਰ ਸਥਾਨ ਨੂੰ ਪ੍ਰਗਟ ਕਰ ਰਿਹਾ ਸ਼ਬਦ ਹੈਗਾ। ਨਿਤ ਨੇਮ, ਨੇਮ ਕੀ ਹੋ ਗਿਆ? ਨਾਮ ਹੋ ਗਿਆ। ਨਿਤ ਕੀ ਹੋ ਗਿਆ? ਕਿਰਿਆ ਵਿਸ਼ੇਸ਼ਣ। ਕਿਹੜੀ ਪ੍ਰਕਾਰ ਦਾ? ਕਾਲਵਾਚਕ ਕਿਰਿਆ ਵਿਸ਼ੇਸ਼ਣ। ਨਿਤ, ਰੋਜ਼, ਕੱਲ, ਅੱਜ, ਇਹ ਕਾਲਵਾਚਕ ਕਿਰਿਆ ਵਿਸ਼ੇਸ਼ਣ ਨੇ। ਇਸ ਤਰ੍ਹਾਂ ਕਿਰਿਆ ਵਿਸ਼ੇਸ਼ਣ ਪਲੱਸ ਨਾਮ, ਕਿਰਿਆ ਵਿਸ਼ੇਸ਼ਣ ਪਲੱਸ ਨਾਮ ਰਾਹੀਂ ਬਣੇ ਹੋਏ ਸਮਾਸ ਨੇ। ਇਹ ਦੋਸਤੋ ਇਸ ਕਰਕੇ ਇੰਪੋਰਟੈਂਟ ਹੈ ਚੀਜ਼ ਵੀ ਇਹਦੇ ਬਾਰੇ ਸਵਾਲ ਐਵੇਂ ਆਉਂਦਾ ਹੁੰਦਾ। ਮੈਂ ਤੁਹਾਨੂੰ ਸਵਾਲ ਬਣਾ ਕੇ ਦੱਸ ਦਾਂਗਾ। ਕੋਈ ਤੁਹਾਨੂੰ ਸ਼ਬਦ ਦੇਤਾ, ਸ਼ਬਦ ਦੇ ਕੇ ਆਪਾਂ ਨੂੰ ਪੁੱਛਿਆ ਜਾਊਗਾ ਇਹ ਸਮਾਸ ਹੇਠ ਲਿਖਿਆਂ ਵਿੱਚੋਂ ਕਿਹੜੀ ਵਿਧੀ ਰਾਹੀਂ ਜਾਂ ਕਿਹੜੀਆਂ ਸ਼ਬਦ ਸ਼੍ਰੇਣੀਆਂ ਨੂੰ ਜੋੜ ਕੇ ਬਣਿਆ ਹੈ? ਆਪਸ਼ਨਾਂ ਨਾਮ ਪਲੱਸ ਨਾਮ, ਵਿਸ਼ੇਸ਼ਣ ਪਲੱਸ ਨਾਮ, ਕਿਰਿਆ ਵਿਸ਼ੇਸ਼ਣ ਪਲੱਸ ਨਾਮ, ਇਸ ਤਰ੍ਹਾਂ ਦੀਆਂ ਆਪਸ਼ਨਾਂ ਆਉਂਦੀਆਂ ਹੁੰਦੀਆਂ ਨੇ। ਉਹ ਤਾਂ ਸਾਨੂੰ ਸਪਸ਼ਟ ਹੋਣਗੀਆਂ ਜੇ ਅਸੀਂ ਇਹਨਾਂ ਦੀ ਪਹਿਲਾਂ ਪ੍ਰੈਕਟਿਸ ਕੀਤੀ ਹੋਊ, ਸਾਨੂੰ ਪਤਾ ਹੋਊਗਾ ਵੀ ਆਹ ਸ਼ਬਦ ਵਰਤ ਕੇ ਦੇਖ ਲਏ ਕਿਸੇ ਸ਼ਬਦ ਨੂੰ। ਅਸਲ ਵਿੱਚ ਨਾ ਵਿਆਕਰਨ ਦੇ ਪੱਖ ਤੋਂ ਜਿਹੜਾ ਵਾਕ ਹੈ ਜਾਂ ਕਿਸੇ ਵੀ ਸ਼ਬਦ ਦੀ ਵਰਤੋਂ ਹੈ, ਉਹ ਬਹੁਤ ਇੱਕ ਵਧੀਆ ਤੇ ਪ੍ਰੈਕਟੀਕਲੀ ਲੈਬੋਰਟਰੀ ਹੁੰਦੀ ਹੈ, ਜਿਹਦੇ ਵਿੱਚ ਅਸੀਂ ਵਾਕ ਦੇ ਵਿੱਚ ਰੱਖ ਕੇ ਸ਼ਬਦ ਨੂੰ ਚੈੱਕ ਕਰ ਸਕਦੇ ਹਾਂ ਵੀ ਇਹ ਸ਼ਬਦ ਹੁਣ ਬਣ ਕੀ ਗਿਆ, ਨਾਮ ਬਣ ਗਿਆ, ਪੜਨਾਮ, ਕਿਰਿਆ, ਕਿਰਿਆ ਵਿਸ਼ੇਸ਼ਣ ਹੈ ਜਾਂ ਕੀ ਹੈ। ਜਿਸ ਕਰਕੇ ਉਸ ਪ੍ਰੈਕਟਿਸ ਦੇ ਰਾਹੀਂ ਇਹਦਾ ਪਤਾ ਲੱਗਣ ਲੱਗ ਜਾਂਦਾ ਹੈਗਾ। ਗਿਣਤੀ ਸੰਬੰਧੀ ਸਮਾਸ ਆ ਗਏ, ਜਿਵੇਂ ਸਤੱਤਰ ਕਹਿਤਾ, ਸਤੱਤਰ ਦੇ ਵਿੱਚ ਦੋ ਸ਼ਬਦ ਨੇ, ਸੱਤ ਪਲੱਸ ਸੱਤਰ, ਇਹ ਸਤੱਤਰ ਕੀ ਹੋ ਗਿਆ? ਸਮਾਸ ਹੋ ਗਿਆ। ਤੇਤੀ, ਤੇਤੀ ਦੇ ਵਿੱਚ ਦੋ ਸ਼ਬਦ ਨੇ, ਤਿੰਨ ਪਲੱਸ ਤੀਹ, ਇਹ ਵੀ ਸਮਾਸ ਬਣ ਗਿਆ। ਇਕੱਤੀ, ਇਕੱਤੀ ਦੇ ਵਿੱਚ ਦੋ ਸ਼ਬਦ ਨੇ, ਇੱਕ ਪਲੱਸ ਤੀਹ, ਇਹ ਵੀ ਹੋ ਗਿਆ ਸਮਾਸ। ਇਹ ਇੱਕ ਹੁੰਦੇ ਨੇ ਦੋਸਤੋ ਗਿਣਤੀ ਸੰਬੰਧੀ ਸਮਾਸ। ਅੱਗੇ ਆਪਾਂ ਕਰਦੇ ਹਾਂ ਦੋਸਤੋ ਅਭਿਆਸ ਲਈ ਕੁਝ ਸਮਾਸੀ ਸ਼ਬਦ ਆਪਾਂ ਲਏ ਹੋਏ ਨੇਗੇ, ਜਿਨ੍ਹਾਂ ਦੇ ਵਿੱਚੋਂ ਆਪਾਂ ਇਸ ਗੱਲ ਦੀ ਪਹਿਚਾਣ ਕਰਨੀ ਹੈ ਕਿ ਕਿਹੜਾ ਸਮਾਸੀ ਸ਼ਬਦ ਕਿਹੜੀਆਂ-ਕਿਹੜੀਆਂ ਸ਼ਬਦ ਸ਼੍ਰੇਣੀਆਂ ਤੋਂ ਮਿਲ ਕੇ ਬਣਿਆ ਹੋਇਆ ਹੈ। ਪਹਿਲਾ ਸਾਡੇ ਕੋਲ ਸਮਾਸੀ ਸ਼ਬਦ ਹੈ ਕੰਮਚੋਰ। ਦੱਸੋ ਜੀ, ਕੰਮਚੋਰ ਦੇ ਵਿੱਚ ਕੰਮ ਕੀ ਹੈ? ਨਾਮ ਹੈ। ਚੋਰ ਕੀ ਹੈ? ਨਾਮ ਹੈ। ਗੁਰਦੁਆਰਾ, ਗੁਰਦੁਆਰਾ ਦੇ ਵਿੱਚ ਗੁਰ ਕੀ ਹੈ? ਜਿਹੜਾ ਗੁਰੂ ਤੋਂ ਬਣਿਆ ਹੋਇਆ ਸ਼ਬਦ ਹੈਗਾ, ਇਹ ਕੀ ਹੈ? ਨਾਮ। ਦੁਆਰਾ ਕੀ ਹੈ? ਨਾਮ। ਲੂਣ ਹਰਾਮ, ਲੂਣ ਕੀ ਹੈ? ਨਾਮ। ਹਰਾਮ ਕੀ ਹੈ? ਨਾਮ। ਦੂਰਦਰਸ਼ਨ, ਦੂਰ ਕੀ ਹੈ? ਕਿਰਿਆ ਵਿਸ਼ੇਸ਼ਣ। ਦਰਸ਼ਨ ਕੀ ਹੈ? ਨਾਮ। ਰੇਲ ਗੱਡੀ, ਰੇਲ ਕੀ ਹੈ? ਨਾਮ। ਗੱਡੀ ਕੀ ਹੈ? ਨਾਮ। ਦੇਸ਼ ਭਗਤ, ਦੇਸ਼ ਕੀ ਹੈ? ਨਾਮ। ਭਗਤ ਕੀ ਹੈ? ਨਾਮ। ਨਾਮ ਪਲੱਸ ਨਾਮ। ਮਿੱਠ ਬੋਲੜਾ, ਮਿੱਠ ਬੋਲੜਾ, ਬੋਲੜਾ ਹੈਗਾ ਇਹਦੇ ਵਿੱਚ ਨਾਮ, ਮਿੱਠ ਕੀ ਹੈ ਦੋਸਤੋ? ਵਿਸ਼ੇਸ਼ਣ। ਮਿੱਠਾ, ਮਿੱਠਾ ਤੋਂ ਬਣਿਆ ਹੋਇਆ ਹੈਗਾ, ਮਿੱਠਾ ਗੁੜ, ਮਿੱਠੀ ਖੰਡ, ਮਿੱਠਾ ਦੁੱਧ। ਮਿੱਠਾ ਕੀ ਹੈ? ਵਿਸ਼ੇਸ਼ਣ। ਬੋਲੜਾ ਕੀ ਹੋ ਗਿਆ? ਨਾਮ। ਸਰਬਸੰਮਤੀ, ਸਰਬ ਕੀ ਹੋ ਗਿਆ? ਨਾਮ, ਸੌਰੀ ਸਰਬ ਕੀ ਹੋ ਗਿਆ? ਵਿਸ਼ੇਸ਼ਣ। ਸਰਬ ਸਮਰੱਥ, ਸਰਬ ਵਿਆਪਕ, ਵਿਆਪਕ ਦੀ ਵਿਸ਼ੇਸ਼ਤਾ ਦੱਸਣ ਵਾਲਾ, ਤੇ ਸਰਬ ਲੋਕ, ਸਾਰੇ ਲੋਕਾਂ ਦੀ ਵਿਸ਼ੇਸ਼ਤਾ ਦੱਸਣ ਵਾਲਾ। ਤੇ ਇਸੇ ਤਰ੍ਹਾਂ ਹੋ ਗਿਆ ਸੰਮਤੀ, ਇੱਕ ਨਾਮ ਹੋ ਗਿਆ, ਨਮਤੀ ਦੇ ਅੱਗੇ ਲੱਗਿਆ ਹੋਇਆ ਕਿਹੜੀ ਸੰਮਤੀ? ਸਰਬ ਸੰਮਤੀ। ਸਰਬ ਕੀ ਹੋ ਗਿਆ? ਵਿਸ਼ੇਸ਼ਣ। ਸੰਮਤੀ ਕੀ ਹੋ ਗਿਆ? ਨਾਮ।
ਅਤ ਕਥਨੀ, ਅਤ ਕੀ ਹੋ ਗਿਆ? ਨਾਮ, ਕਥਨੀ ਕੀ ਹੋ ਗਿਆ? ਨਾਮ। ਅੱਗੇ ਆਪਣੇ ਕੋਲੇ ਦੋ ਸਮਾਸ ਨੇ, ਜੱਗ ਬੀਤੀ ਤੇ ਹੱਡ ਬੀਤੀ। ਇਹ ਦੋਸਤੋ ਮੈਂ ਤੁਹਾਡੇ ਉੱਪਰ ਛੱਡਦਾ, ਕਮੈਂਟ ਬਾਕਸ ਦੇ ਵਿੱਚ ਤੁਸੀਂ ਇਹਦੇ ਬਾਰੇ ਦੱਸਿਓ। ਤੁਹਾਨੂੰ ਮੈਂ ਇੰਨੀ ਕੁ ਥਾਂ ਦੇ ਦਿੰਦਾ ਕਿ ਇਹ ਜਿਹੜੇ ਦੋਨੋਂ ਸਮਾਸ ਨੇ, ਆਪਾਂ ਜਿਹੜੀਆਂ ਕਿਸਮਾਂ ਕੀਤੀਆਂ ਹੋਈਆਂ ਨੇ, ਨਾਮ ਪਲੱਸ ਨਾਮ, ਨਾਮ ਪਲੱਸ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ ਪਲੱਸ ਨਾਮ ਵਗੈਰਾ ਜਿਹੜੇ ਕੀਤੇ ਹੋਏ ਨੇ, ਉਹਨਾਂ ਤੋਂ ਥੋੜਾ ਹਟਕੇ ਹੈਗਾ ਸਵਾਲ ਇਹ। ਤੁਸੀਂ ਦੱਸੋ ਵੀ ਕਿਹੜੀਆਂ-ਕਿਹੜੀਆਂ ਸ਼ਬਦ ਸ਼੍ਰੇਣੀਆਂ ਇਹਨਾਂ ਦੇ ਵਿੱਚ ਕੰਮ ਕਰ ਰਹੀਆਂ ਨੇਗੀਆਂ। ਇਹ ਮੈਂ ਤੁਹਾਡੇ ਉੱਪਰ ਇਸ ਕਰਕੇ ਛੱਡ ਰਿਹਾ ਤਾਂ ਕਿ ਮੈਨੂੰ ਪਤਾ ਲੱਗੇ ਵੀ ਮੈਂ ਪੜ੍ਹਾਉਣ ਦੇ ਵਿੱਚ ਕਿੰਨਾ ਕਾਮਯਾਬ ਹੋ ਰਿਹਾ ਹੈਗਾ, ਤਾਂ ਕਿ ਮੈਂ ਤੁਹਾਡੀ ਸਮਝ ਨੂੰ ਓਬਜ਼ਰਵ ਕਰ ਸਕਾਂ ਵੀ ਮੇਰੀ ਗੱਲ ਤੁਹਾਡੇ ਤੱਕ ਕਿੰਨੀ ਕੁ ਕਨਵੇ ਹੋ ਰਹੀ ਹੈ। ਚਲੋ ਅੱਗੇ, ਪਹਿਲਾਂ ਆਪਾਂ ਕੀਤੇ ਸੀਗੇ ਸੰਯੁਕਤ ਸ਼ਬਦ, ਹੁਣ ਆਪਾਂ ਕਰਦੇ ਹਾਂਗੇ ਮਿਸ਼ਰਤ ਸ਼ਬਦ। ਮਿਸ਼ਰਤ ਸ਼ਬਦ ਵੀ ਕਿਹਾ ਜਾਂਦਾ ਇਹਨਾਂ ਨੂੰ, ਤੇ ਇਹਨਾਂ ਦਾ ਦੂਸਰਾ ਕੀ ਨਾਂ ਹੈਗਾ? ਉਤਪੰਨ ਸ਼ਬਦ। ਹੁਣ ਇਹਨਾਂ ਦੀ ਮਿਸ਼ਰਤ ਸ਼ਬਦਾਂ ਦੀ ਵਿਸ਼ੇਸ਼ਤਾ ਕੀ ਹੈ? ਜਦੋਂ ਕਿਸੇ ਸ਼ਬਦ ਦੇ ਅੱਗੇ ਜਾਂ ਪਿੱਛੇ ਵਧੇਤਰ ਲੱਗ ਕੇ ਨਵਾਂ ਸ਼ਬਦ ਪੈਦਾ ਹੁੰਦਾ ਹੈ, ਉਤਪੰਨ ਸ਼ਬਦ ਅਖਵਾਉਂਦਾ ਹੈ। ਇਹ ਗੱਲ ਚੇਤੇ ਰੱਖਿਓ, ਜਿਹੜੇ ਤਾਂ ਸੀਗੇ ਆਪਣੇ ਕੋਲੇ ਸੰਯੁਕਤ ਸ਼ਬਦ, ਸੰਯੁਕਤ ਸ਼ਬਦਾਂ ਦੇ ਵਿੱਚ ਤਾਂ ਦੋਨੋਂ ਜਾਂ ਤਿੰਨੋਂ ਹੀ ਸ਼ਬਦ ਆਪਣੇ ਆਪ ਵਿੱਚ ਸੁਤੰਤਰ ਹੁੰਦੇ ਸੀਗੇ, ਪਰ ਮਿਸ਼ਰਤ ਸ਼ਬਦਾਂ ਦੇ ਵਿੱਚ ਕੀ ਹੈ? ਇੱਕ ਤਾਂ ਹੋਊਗਾ ਸੁਤੰਤਰ, ਇਹਦੇ ਨਾਲ ਲੱਗੇ ਹੋਏ ਬਾਕੀ ਅਗੇਤਰ ਜਾਂ ਪਿਛੇਤਰ ਦੇ ਤੌਰ ਤੇ ਜਿਹੜੇ ਲੱਗੇ ਹੋਣਗੇ ਨਾਲ, ਉਹ ਸੁਤੰਤਰ ਸ਼ਬਦ ਨਹੀਂ ਹੋਣਗੇ। ਮਿਸਾਲ ਵਜੋਂ ਜਿਵੇਂ ਅਸੀਂ ਵਰਤਿਆ ਅਸੰਭਵ, ਸੰਭਵ ਤਾਂ ਇਹਦੇ ਵਿੱਚ ਸੁਤੰਤਰ ਹੈਗਾ, ਆ ਆਪਣੇ ਆਪ ਵਿੱਚ ਸੁਤੰਤਰ ਨਹੀਂ ਹੈਗਾ। ਅਪਮਾਨ, ਮਾਨ ਆਪਣੇ ਆਪ ਵਿੱਚ ਸੁਤੰਤਰ ਹੈਗਾ, ਪਰ ਆਪ ਆਪਣੇ ਆਪ ਦੇ ਵਿੱਚ ਸੁਤੰਤਰ ਨਹੀਂ ਹੈਗਾ। ਇਹ ਮੁੱਖ ਪਹਿਚਾਣ ਹੈਗੀ ਮਿਸ਼ਰਤ ਸ਼ਬਦਾਂ ਦੀ। ਅਗਲੀ ਗੱਲ, ਪੰਜਾਬੀ ਭਾਸ਼ਾ ਵਿੱਚ ਵਧੇਤਰ ਦੋ ਪ੍ਰਕਾਰ ਦਾ ਹੁੰਦਾ। ਜਿਹੜਾ ਵਧੇਤਰ ਇਹਨਾਂ ਦੇ ਨਾਲ ਮਿਸ਼ਰਤ ਸ਼ਬਦਾਂ ਦੇ ਵਿੱਚ ਲੱਗਦਾ ਹੁੰਦਾ ਮੁੱਖ ਧਾਤੂ ਦੇ ਨਾਲ, ਉਹ ਵਧੇਤਰ ਪੰਜਾਬੀ ਚ ਕਿੰਨੇ ਪ੍ਰਕਾਰ ਦਾ ਹੈ? ਦੋ ਪ੍ਰਕਾਰ ਦਾ, ਅਗੇਤਰ ਅਤੇ ਪਿਛੇਤਰ। ਇਹ ਇਸ ਕਰਕੇ ਸਪਸ਼ਟ ਕਰਨਾ ਪੈ ਰਿਹਾ ਹੈ ਵੀ ਭਾਸ਼ਾ ਵਿਗਿਆਨ ਦੇ ਵਿੱਚ ਅਸੀਂ ਪੜ੍ਹਦੇ ਹਾਂ ਵੀ ਅਲੱਗ-ਅਲੱਗ ਭਾਸ਼ਾਵਾਂ ਦੇ ਵਿੱਚ ਦੁਨੀਆ ਭਰ ਦੇ ਉੱਪਰ ਜ਼ਰੂਰੀ ਨਹੀਂ ਹੈਗਾ ਜੇ ਪੰਜਾਬੀ ਦੇ ਵਿੱਚ ਵਧੇਤਰ ਦੋ ਨੇ, ਅਗੇਤਰ ਤੇ ਪਿਛੇਤਰ, ਤਾਂ ਵੀ ਹੋਰ ਵੀ ਭਾਸ਼ਾਵਾਂ ਦੇ ਵਿੱਚ ਦੋ ਹੀ ਹੋਣ। ਕੁਝ ਭਾਸ਼ਾਵਾਂ ਇਸ ਤਰ੍ਹਾਂ ਦੀਆਂ ਵੀ ਹੈਗੀਆਂ ਨੇ ਜਿਨ੍ਹਾਂ ਦੇ ਵਿੱਚ ਮਧੇਤਰ ਵੀ ਹੈਗਾ, ਅਗੇਤਰ ਜਾਂ ਪਿਛੇਤਰ ਤੋਂ ਇਲਾਵਾ ਮੱਧ ਵਿੱਚ ਵੀ ਇੱਕ ਵਧੇਤਰ ਆਉਂਦਾ ਹੈਗਾ, ਸ਼ਬਦ ਦੇ ਵਿਚਕਾਰ ਐਡੀਸ਼ਨ ਹੋ ਜਾਂਦੀ ਹੈਗੀ, ਉਹ ਕਹਾਉਂਦਾ ਹੈਗਾ ਮਧੇਤਰ। ਠੀਕ ਹੈ, ਪਰ ਪੰਜਾਬੀ ਵਿੱਚ ਮਧੇਤਰ ਨਾਂ ਦੀ ਕੋਈ ਚੀਜ਼ ਨਹੀਂ। ਪੰਜਾਬੀ ਵਿੱਚ ਵਧੇਤਰ ਦੋ ਪ੍ਰਕਾਰ ਦਾ ਹੁੰਦਾ ਹੈ, ਆਪਣੇ ਆਪ ਦੇ ਵਿੱਚ ਹੀ ਨਰੋਲ ਸਵਾਲ ਹੈ। ਪੰਜਾਬੀ ਚ ਵਧੇਤਰ ਕਿੰਨੇ ਪ੍ਰਕਾਰ ਦਾ? ਦੋ ਪ੍ਰਕਾਰ ਦਾ, ਅਗੇਤਰ ਤੇ ਪਿਛੇਤਰ। ਹੁਣ ਇੱਕ ਤਾਂ ਪੰਜਾਬੀ ਦੇ ਵਿੱਚ ਮਿਸ਼ਰਤ ਸ਼ਬਦ ਉਹ ਨੇ ਜਿਹੜੇ ਅਗੇਤਰ ਲੱਗ ਕੇ ਬਣਦੇ ਨੇ, ਇੱਕ ਉਹ ਨੇ ਜਿਹੜੇ ਪਿਛੇਤਰ ਲੱਗ ਕੇ ਬਣਦੇ ਨੇ। ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਅਗੇਤਰ ਨਾਲ ਬਣੇ ਮਿਸ਼ਰਤ ਸ਼ਬਦ।
ਅਸੰਭਵ, ਸੰਭਵ ਇਹਦੇ ਵਿੱਚ ਧਾਤੂ ਹੈ, ਆ ਕੀ ਹੋ ਗਿਆ? ਅਗੇਤਰ। ਅਪਮਾਨ, ਮਾਨ ਕੀ ਇਹਦੇ ਵਿੱਚ? ਧਾਤੂ, ਅਪ ਕੀ ਹੋ ਗਿਆ ਇਹਦਾ? ਅਗੇਤਰ। ਨਿਰਵਿਘਨ, ਵਿਘਨ ਕੀ ਹੋ ਗਿਆ? ਧਾਤੂ, ਇਹਦੇ ਅੱਗੇ ਲੱਗਿਆ ਹੋਇਆ ਜਿਹੜਾ ਨਿਰ ਹੈ, ਇਹ ਕੀ ਹੋ ਗਿਆ? ਅਗੇਤਰ। ਬੇਝਿਜਕ, ਝਿਜਕ ਕੀ ਹੋ ਗਿਆ? ਧਾਤੂ, ਬੇ ਕੀ ਹੋ ਗਿਆ? ਅਗੇਤਰ। ਇਸ ਤੋਂ ਇਲਾਵਾ ਅਸੀਂ ਮਿਸ਼ਰਤ ਸ਼ਬਦ ਪਛੇਤਰ ਲੱਗ ਕੇ ਵੀ ਬਣਾਉਂਦੇ ਹਾਂ, ਪਛੇਤਰ ਨਾਲ ਬਣੇ ਮਿਸ਼ਰਤ ਸ਼ਬਦ। ਚੜ੍ਹਾਈ, ਚੜ੍ਹਾਈ ਦੇ ਵਿੱਚ ਧਾਤੂ ਕਿਹੜਾ? ਚੜ੍ਹ, ਚੜ੍ਹ ਕਿਰਿਆ ਹੈਗੀ, ਇਹਦੇ ਨਾਲ ਲੱਗਿਆ ਹੋਇਆ ਆਈ, ਪਛੇਤਰ ਲੱਗ ਕੇ ਇਹ ਕੀ ਬਣ ਗਿਆ? ਮਿਸ਼ਰਤ ਸ਼ਬਦ ਬਣ ਗਿਆ। ਸਜਾਵਟ, ਸਜਾਵਟ ਦੇ ਵਿੱਚ ਧਾਤੂ ਕਿਹੜਾ? ਸਜ, ਇਹਦੇ ਪਿੱਛੇ ਲੱਗ ਗਿਆ ਆਵਟ। ਸੱਚਾ, ਸੱਚਾ ਦੇ ਵਿੱਚ ਧਾਤੂ ਕਿਹੜਾ? ਸੱਚ, ਇਹਦੇ ਨਾਲ ਲੱਗ ਗਿਆ ਆ ਪਛੇਤਰ। ਕਲਾਕਾਰ, ਧਾਤੂ ਕਿਹੜਾ ਹੈ? ਕਲਾ, ਕਾਰ ਕੀ ਹੋ ਗਿਆ? ਪਛੇਤਰ। ਆਲਸੀ, ਆਲਸੀ ਦੇ ਧਾਤੂ ਕਿਹੜਾ? ਆਲਸ, ਪਿੱਛੇ ਪਛੇਤਰ ਲੱਗ ਗਿਆ ਈ। ਭੜਕੀਲਾ, ਭੜਕੀਲਾ ਦੇ ਵਿੱਚ ਧਾਤੂ ਕਿਹੜਾ? ਭੜਕ, ਪਿੱਛੇ ਲੱਗ ਗਿਆ ਪਛੇਤਰ ਈਲਾ, ਭੜਕੀਲਾ। ਗਰੀਬੀ, ਧਾਤੂ ਕਿਹੜਾ ਹੈ? ਗਰੀਬ, ਪਿੱਛੇ ਲੱਗ ਗਿਆ ਈ, ਇਹ ਪਛੇਤਰ ਲੱਗ ਕੇ ਬਣਿਆ ਹੋਇਆ ਮਿਸ਼ਰਤ ਸ਼ਬਦ ਹੈ। ਅਗਲੀ ਗੱਲ, ਪੰਜਾਬੀ ਭਾਸ਼ਾ ਦੇ ਵਿੱਚ ਦੂਸਰੀਆਂ ਭਾਸ਼ਾਵਾਂ ਦੇ ਵਿੱਚੋਂ ਸ਼ਬਦ ਦੋ ਤਰੀਕਿਆਂ ਦੇ ਰਾਹੀਂ ਆਏ ਹੋਏ ਨੇ। ਦੂਜੀਆਂ ਭਾਸ਼ਾਵਾਂ ਵਿੱਚੋਂ ਸ਼ਬਦ ਦੋ ਤਰੀਕਿਆਂ ਰਾਹੀਂ ਆਉਂਦੇ ਹਨ। ਚੇਤੇ ਰੱਖਿਓ, ਕਿੰਨੇ ਤਰੀਕਿਆਂ ਰਾਹੀਂ ਆਉਂਦੇ ਹਨ? ਦੋ ਤਰੀਕਿਆਂ ਦੇ ਰਾਹੀਂ। ਉਹ ਦੋ ਤਰੀਕੇ ਕਿਹੜੇ-ਕਿਹੜੇ ਨੇ? ਤਤਸਮ ਸ਼ਬਦ ਤੇ ਤਦਭਵ ਸ਼ਬਦ। ਤਤਸਮ ਸ਼ਬਦ ਕਿਹੜੇ ਹੁੰਦੇ ਨੇ? ਦੂਜੀਆਂ ਭਾਸ਼ਾਵਾਂ ਵਿੱਚੋਂ ਮੂਲ ਰੂਪ ਵਿੱਚ ਅਪਣਾਏ ਸ਼ਬਦ। ਕਿਸੇ ਹੋਰ ਭਾਸ਼ਾ ਤੋਂ ਪੰਜਾਬੀ ਭਾਸ਼ਾ ਨੇ ਸ਼ਬਦ ਲਏ ਨਹੀਂ, ਜਿਵੇਂ ਹੀ ਉਸ ਭਾਸ਼ਾ ਦੇ ਵਿੱਚ ਉਚਾਰਿਆ ਜਾਂਦਾ ਸੀ ਉਹ ਸ਼ਬਦ, ਉਵੇਂ ਹੀ ਪੰਜਾਬੀ ਭਾਸ਼ਾ ਵਿੱਚ ਪ੍ਰਵਾਨ ਕਰ ਲਿਆ। ਜਿਵੇਂ ਅੰਗਰੇਜ਼ੀ ਵਿੱਚ ਪ੍ਰਚਾਰਿਆ ਜਾਂਦਾ ਸੀ ਸ਼ਬਦ, ਬੋਲਿਆ ਜਾਂਦਾ ਸੀ, ਉਵੇਂ ਹੀ ਪੰਜਾਬੀਆਂ ਨੇ ਸਵੀਕਾਰ ਕਰ ਲਿਆ। ਜਿਵੇਂ ਸੰਸਕ੍ਰਿਤ ਵਿੱਚ ਕੋਈ ਸ਼ਬਦ ਨੂੰ ਬੋਲਿਆ ਜਾਂਦਾ ਸੀਗਾ, ਉਵੇਂ ਹੀ ਪੰਜਾਬੀ ਉਹਨੂੰ ਬੋਲ ਰਹੇ ਨੇ। ਜੇ ਇਹ ਵਿਧੀ ਰਹੇ ਵੀ ਉਵੇਂ ਹੀ ਸ਼ਬਦ ਨੂੰ ਉਚਾਰਿਆ ਜਾਵੇ, ਉਵੇਂ ਉਵੇਂ ਹੀ ਸ਼ਬਦ ਨੂੰ ਸੇਮ ਰੂਪ ਵਿੱਚ ਸਵੀਕਾਰ ਕੀਤਾ ਜਾਵੇ, ਤਾਂ ਉਹ ਕਹਾਉਂਦੇ ਨੇਗੇ ਤਤਸਮ ਸ਼ਬਦ। ਚੇਤੇ ਰੱਖਿਓ, ਤਤਸਮ ਦੇ ਵਿੱਚ ਜਿਹੜਾ ਸ਼ਬਦ ਹੈ ਨਾ ਸਮ, ਇਹ ਭਾਵੰਸ਼ ਹੈਗਾ, ਇਹ ਤੁਹਾਨੂੰ ਯਾਦ ਰੱਖਣ ਦੇ ਵਿੱਚ ਮਦਦ ਕਰੂਗਾ। ਸਮ ਤੋਂ ਤੁਸੀਂ ਇਹ ਚੇਤੇ ਰੱਖ ਲਿਓ ਵੀ ਸੇਮ, ਵੀ ਜਿਹੜਾ ਹੋਰ ਭਾਸ਼ਾ ਦੇ ਵਿੱਚੋਂ ਸੇਮ ਹੀ ਉਚਾਰਿਆ ਜਾਂਦਾ ਹੈਗਾ। ਦੂਜੀਆਂ ਭਾਸ਼ਾਵਾਂ ਵਿੱਚੋਂ ਮੂਲ ਰੂਪ ਵਿੱਚ ਉਚਾਰੇ ਅਪਣਾਏ ਸ਼ਬਦ, ਜਿਵੇਂ ਫਰਿੱਜ, ਅੰਗਰੇਜ਼ੀ ਦੇ ਵਿੱਚ ਵੀ ਫਰਿੱਜ ਕਿਹਾ ਜਾਂਦਾ ਹੈ, ਅਸੀਂ ਪੰਜਾਬੀ 'ਚ ਵੀ ਫਰਿੱਜ ਕਹਿੰਦੇ ਹਾਂ। It means ਇਹ ਸ਼ਬਦ ਕੀ ਹੋ ਗਿਆ? ਤਤਸਮ ਸ਼ਬਦ। ਅਲਮੀਰਾ, ਜੇ ਤਾਂ ਅਸੀਂ ਅਲਮੀਰਾ ਆਖਾਂਗੇ, ਜਿਹੜਾ ਅੱਜ ਕੱਲ੍ਹ ਕਿਹਾ ਜਾਣ ਲੱਗਿਆ ਪਿਆ ਹੈਗਾ ਸ਼ਬਦ, ਜੇ ਤਾਂ ਅਸੀਂ ਅੰਗਰੇਜ਼ੀ ਵਿੱਚ ਵੀ ਅਲਮੀਰਾ ਆਖੀ ਜਾਂਦੀ ਹੈ, ਜੇ ਪੰਜਾਬੀ ਵਿੱਚ ਵੀ ਜੇ ਅਲਮੀਰਾ ਆਖਾਂਗੇ, ਫਿਰ ਕੀ ਹੋਗਾ ਸ਼ਬਦ? ਇਹ ਤਤਸਮ ਸ਼ਬਦ।
ਮੋਬਾਈਲ ਸ਼ਬਦ ਅੰਗਰੇਜ਼ੀ ਵਿੱਚ ਵੀ ਮੋਬਾਈਲ ਕਿਹਾ ਜਾਂਦਾ ਹੈ, ਪੰਜਾਬੀ ਵਿੱਚ ਵੀ ਜਦੋਂ ਉਹਨੂੰ ਮੋਬਾਈਲ ਕਿਹਾ ਜਾਂਦਾ ਹੈ ਤਾਂ ਇਹ ਕੀ ਹੋ ਗਿਆ? ਤਤਸਮ ਸ਼ਬਦ। ਲਾਲਟੈਨ, ਅੰਗਰੇਜ਼ੀ ਵਿੱਚ ਵੀ ਲਾਲਟੈਨ, ਪੰਜਾਬੀ ਵਿੱਚ ਵੀ ਲਾਲਟੈਨ, ਤਾਂ ਕੀ ਹੋ ਗਿਆ ਇਹ? ਤਤਸਮ ਸ਼ਬਦ। ਬੈਟਰੀ ਨੂੰ ਬੈਟਰੀ, ਅੰਗਰੇਜ਼ੀ ਵਿੱਚ ਵੀ ਬੈਟਰੀ, ਪੰਜਾਬੀ 'ਚ ਵੀ ਬੈਟਰੀ। ਨੋਟਬੁੱਕ, ਅੰਗਰੇਜ਼ੀ ਵਿੱਚ ਵੀ ਨੋਟਬੁੱਕ ਕਿਹਾ ਜਾਂਦਾ, ਪੰਜਾਬੀ 'ਚ ਵੀ ਨੋਟਬੁੱਕ। ਟੇਬਲ, ਅੰਗਰੇਜ਼ੀ 'ਚ ਵੀ ਟੇਬਲ, ਪੰਜਾਬੀ 'ਚ ਵੀ ਟੇਬਲ। ਅੰਗਰੇਜ਼ੀ ਵਿੱਚ ਵੀ ਪੈਨ, ਪੰਜਾਬੀ ਵਿੱਚ ਵੀ ਪੈਨ। ਭਾਵ ਕਿਸੇ ਬਦਲਾਅ ਤੋਂ ਬਿਨਾਂ ਹੀ ਸ਼ਬਦ ਸੇਮ ਰੂਪ ਵਿੱਚ ਅਪਣਾ ਲਿਆ, ਉਹ ਕੀ ਕਹੂਗਾ? ਤਤਸਮ ਸ਼ਬਦ। ਅੱਗੇ ਆ ਕੇ ਸਾਡੇ ਕੋਲੇ ਤਦਭਵ ਸ਼ਬਦ। ਤਦਭਵ ਸ਼ਬਦ ਕਿਹੜੇ ਹੁੰਦੇ ਨੇ? ਮੂਲ ਰੂਪ ਤੋਂ ਬਦਲ ਕੇ ਵਰਤਿਆ ਜਾਣ ਵਾਲਾ ਸ਼ਬਦ। ਪਹਿਲਾਂ ਤਾਂ ਚੇਤੇ ਰੱਖਿਓ, ਇਹ ਤਾਂ ਨੇ ਤਤਸਮ ਨੇ ਤਾਂ ਮੂਲ ਰੂਪ ਵਿੱਚ ਹੀ ਉਚਾਰੇ ਜਾਂਦੇ ਨੇ, ਪਰ ਤਦਭਵ ਸ਼ਬਦ ਮੂਲ ਰੂਪ ਤੋਂ ਬਦਲ ਕੇ ਵਰਤਿਆ ਜਾਣ ਵਾਲਾ ਸ਼ਬਦ। ਅਗਲੀ ਗੱਲ, ਗ੍ਰਹਿਣ ਕਰਨ ਵਾਲੇ ਬੁਲਾਰੇ ਦੀ ਧੁਨੀ ਵਿਉਂਤ ਅਨੁਸਾਰ ਢਲ ਕੇ ਵਰਤਿਆ ਜਾਣ ਵਾਲਾ ਸ਼ਬਦ। ਜਿਹੜੀ ਭਾਸ਼ਾ ਦਾ ਬੁਲਾਰਾ ਇਹਨਾਂ ਸ਼ਬਦਾਂ ਨੂੰ ਗ੍ਰਹਿਣ ਕਰ ਰਿਹਾ ਹੈਗਾ, ਭਾਵ ਬੋਲ ਰਿਹਾ ਹੈ, ਕਿਸੇ ਹੋਰ ਭਾਸ਼ਾ ਦੇ ਸ਼ਬਦਾਂ ਨੂੰ ਆਪਦੀ ਭਾਸ਼ਾ ਵਿੱਚ ਗੱਲ ਕਰਨ ਦੇ ਲਈ ਬੋਲ ਰਿਹਾ ਹੈਗਾ, ਉਸ ਬੁਲਾਰੇ ਦੀ ਧੁਨੀ ਵਿਉਂਤ ਦੇ ਅਨੁਸਾਰ, ਭਾਵ ਉਹਦੇ ਗਲੇ ਦੇ ਅਨੁਸਾਰ, ਉਸ ਦੀ ਜ਼ਬਾਨ ਦੇ ਅਨੁਸਾਰ, ਉਹਦੀਆਂ ਜਿਹੜੇ ਉਚਾਰਨ ਅੰਗ ਨੇ ਉਹਨਾਂ ਦੇ ਅਨੁਸਾਰ ਢਲ ਕੇ ਸ਼ਬਦ ਜਦੋਂ ਕੋਈ ਬੋਲਿਆ ਜਾਂਦਾ ਹੈਗਾ, ਉਹ ਹੁੰਦਾ ਹੈਗਾ ਤਦਭਵ ਸ਼ਬਦ। ਤਦਭਵ ਸ਼ਬਦਾਂ ਦੇ ਵਿੱਚ ਅਸੀਂ ਕਿਸ ਤਰ੍ਹਾਂ ਦੇ ਸ਼ਬਦ ਰੱਖ ਸਕਦੇ ਹਾਂ? ਜਿਵੇਂ ਅਸੀਂ ਅਲਮਾ ਅਲਮੀਰਾ ਨੂੰ ਅਲਮੀਰਾ ਹੀ ਜੇ ਤਾਂ ਆਖੀਏ, ਅੰਗਰੇਜ਼ੀ ਵਿੱਚ ਅਲਮੀਰਾ, ਪੰਜਾਬੀ ਵਿੱਚ ਵੀ ਜੇ ਅਲਮੀਰਾ ਆਖੀਏ, ਫਿਰ ਕੀ ਹੋਇਆ? ਤਤਸਮ ਸ਼ਬਦ। ਜੇ ਉਹਨੂੰ ਪੰਜਾਬੀ ਵਿੱਚ ਆਪਣੀ ਧੁਨੀ ਵਿਉਂਤ ਅਨੁਸਾਰ ਢਾਲ ਕੇ ਅਸੀਂ ਆਖੀਏ ਅਲਮਾਰੀ, ਫਿਰ ਕੀ ਹੋ ਗਿਆ ਇਹ? ਤਦਭਵ ਸ਼ਬਦ। ਮੋਬਾਈਲ ਨੂੰ ਮੋਬਾਈਲ ਹੀ ਕਹਿਣਾ ਤਤਸਮ ਹੈ। ਉਹਨੂੰ ਆਮ ਤੌਰ ਤੇ ਸ਼ੁਰੂ ਵਿੱਚ ਆਪਣੇ ਇਹ ਜੋ ਟੈਕਨੀਕ ਆਈ ਸੀ, ਖਾਸ ਕਰਕੇ ਅਨਪੜ੍ਹ ਲੋਕ ਇਹਨੂੰ ਕਹਿੰਦੇ ਸੀ ਮੋਬਾਈਲ। ਇਹ ਮੋਬਾਈਲ ਕੀ ਹੋ ਗਿਆ? ਤਦਭਵ ਰੂਪ। ਆਪਣੀ ਜ਼ਬਾਨ ਦੇ ਅਨੁਸਾਰ, ਆਪਣੀ ਗਲੇ ਦੇ ਅਨੁਸਾਰ ਜਾਂ ਆਪਣੇ ਮੂੰਹ ਪੋਲ ਦੇ ਅਨੁਸਾਰ ਕਿਸੇ ਸ਼ਬਦ ਨੂੰ ਢਾਲ ਕੇ ਵਰਤ ਲੈਣਾ, ਉਹ ਕੀ ਹੋ ਗਿਆ? ਤਦਭਵ। ਮੋਬਾਈਲ ਕੀ ਹੋ ਗਿਆ? ਤਦਭਵ। ਲਾਲਟੈਨ ਕੀ ਕਹਾਊਗਾ? ਤਤਸਮ। ਲਾਟਣ ਇਹ ਕੀ ਕਹਾਊਗਾ? ਇਹ ਕਹਾਊਗਾ ਤਦਭਵ। ਜੇ ਅਸੀਂ ਆਖੀਏ ਕੰਬਾਈਨ, ਅੰਗਰੇਜ਼ੀ ਵਿੱਚ ਵੀ ਕੰਬਾਈਨ ਕਿਹਾ ਜਾਂਦਾ ਹੈ, ਪੰਜਾਬੀ ਵਿੱਚ ਵੀ ਕੰਬਾਈਨ ਆਖੀਏ, ਉਹ ਕੀ ਹੋ ਗਿਆ? ਤਤਸਮ। ਕੰਬਾਈਨ ਨੂੰ ਸਾਡੇ ਪਿੰਡਾਂ ਵਿੱਚ ਲੋਕਾਂ ਨੇ ਕੀ ਕਹਿਣਾ ਸ਼ੁਰੂ ਕੀਤਾ? ਕਪੈਨ। ਕਪੈਨ ਕੀ ਹੋ ਗਿਆ? ਤਦਭਵ। ਸੰਸਕ੍ਰਿਤ ਵਿੱਚ ਕਿਹਾ ਜਾਂਦਾ ਹੈਗਾ ਲਹੂ ਨੂੰ ਰਕਤ। ਸੰਸਕ੍ਰਿਤ ਦਾ ਜੇ ਅਸੀਂ ਰਕਤ ਹੀ ਪੰਜਾਬੀ 'ਚ ਵਰਤਾਂਗੇ, ਰਕਤ ਕੀ ਹੋ? ਤਤਸਮ। ਪਰ ਉਹਨੂੰ ਪੰਜਾਬੀ ਵਿੱਚ ਕੀ ਕਹਿਣਾ ਸ਼ੁਰੂ ਕੀਤਾ? ਰਤ। ਰਤ ਕੀ ਹੋ ਗਿਆ? ਤਦਭਵ। ਸੰਸਕ੍ਰਿਤ ਵਿੱਚ ਕਿਹਾ ਜਾਂਦਾ ਹੈ ਵਿਵਾਹ, ਵਿਵਾਹ। ਵਿਵਾਹ ਨੂੰ ਪੰਜਾਬੀ ਵਿੱਚ ਕੀ ਕਿਹਾ ਜਾਂਦਾ ਹੈ? ਵਿਆਹ। ਵਿਆਹ ਕੀ ਹੋ ਗਿਆ? ਤਦਭਵ ਸ਼ਬਦ। ਸੰਸਕ੍ਰਿਤ ਵਿੱਚ ਕਹਿੰਦਾ ਭਗਤੀ, ਕੱਕੇ ਨਾਲ, ਗੱਗੇ ਦੀ ਥਾਂ ਤੇ ਕੱਕੇ ਨਾਲ ਭਗਤੀ। ਉਹ ਭਗਤੀ ਕੀ ਹੋ ਗਿਆ? ਜੇ ਪੰਜਾਬੀ ਵਿੱਚ ਕੋਈ ਬੋਲੂਗਾ, ਉਹ ਹੋ ਗਿਆ ਤਤਸਮ। ਉਹਨੂੰ ਭਗਤੀ ਕਹੀਏ ਜੇ, ਜਿਹੜਾ ਆਮ ਤੌਰ ਤੇ ਕਹਿੰਦਾ ਭਗਤੀ, ਕੀ ਹੋ ਗਿਆ? ਤਦਭਵ।
ਥੋੜੇ ਬਹੁਤੇ ਫਰਕ ਨਾਲ ਕਿਸੇ ਸ਼ਬਦ ਨੂੰ ਉਚਾਰਨਾ ਉਹ ਕਹਾਊਗਾ ਤਦਭਵ। ਉਸ ਸ਼ਬਦ ਨੂੰ ਉਵੇਂ ਹੀ ਮੂਲ ਰੂਪ ਵਿੱਚ ਹੀ ਉਚਾਰਨਾ ਉਹ ਕਹਾਊਗਾ ਤਦਭਵ। ਮੈਂ ਤੁਹਾਡੇ ਸਾਹਮਣੇ ਤਤਸਮ ਤੇ ਤਦਭਵ ਸ਼ਬਦਾਂ ਦੇ ਅਭਿਆਸ ਵਜੋਂ ਦੋ ਸ਼ਬਦ ਐਜ਼ ਏ ਪ੍ਰੈਕਟਿਸ ਰੱਖੂੰਗਾ, ਜਿਨ੍ਹਾਂ ਦਾ ਜਵਾਬ ਤੁਸੀਂ ਕਮੈਂਟ ਬਾਕਸ ਦੇ ਵਿੱਚ ਦਿਓ। ਸਭ ਤੋਂ ਪਹਿਲਾ ਸ਼ਬਦ ਹੈਗਾ ਇੱਕ ਗਨਮੈਨ। ਮੰਤਰੀ ਨੇ ਗਨਮੈਨ ਰੱਖ ਲਿਆ। ਗਨਮੈਨ ਕੀ ਹੈ, ਤਦਭਵ ਹੈ ਕਿ ਤਤਸਮ ਹੈ? ਦੂਸਰਾ ਸ਼ਬਦ ਹੈਗਾ ਦਾਤੀ। ਦਾਤੀ ਕੀ ਹੈ, ਤਤਸਮ ਹੈ ਕਿ ਤਦਭਵ ਹੈ? ਅੱਗੇ ਆਪਾਂ ਦੋਸਤੋ ਕਰਨੇ ਨੇਗੇ ਵਿਕਾਰ ਦੇ ਆਧਾਰ ਤੇ ਸ਼ਬਦ। ਕੋਈ ਸ਼ਬਦ ਬਦਲ ਸਕਦਾ ਹੈਗਾ ਜਾਂ ਨਹੀਂ ਬਦਲ ਸਕਦਾ। ਇਸ ਦੇ ਆਧਾਰ ਤੇ ਦੋ ਕਿਸਮਾਂ ਮੰਨੀਆਂ ਜਾਂਦੀਆਂ ਨੇ, ਵਿਕਾਰੀ ਸ਼ਬਦ ਤੇ ਅਵਿਕਾਰੀ ਸ਼ਬਦ। ਵਿਕਾਰੀ ਸ਼ਬਦ ਕੀ ਹੁੰਦੇ ਨੇ? ਜਿਨ੍ਹਾਂ ਸ਼ਬਦਾਂ ਵਿੱਚ ਕਿਸੇ ਪ੍ਰਕਾਰ ਦਾ ਵਿਕਾਰ ਜਾਂ ਤਬਦੀਲੀ ਆਉਣ ਦੀ ਸੰਭਾਵਨਾ ਹੋਵੇ, ਵੀ ਤਬਦੀਲੀ ਆ ਸਕਦੀ ਹੋਵੇ, ਸ਼ਬਦ ਬਦਲ ਸਕਦਾ ਹੋਵੇ। ਜਿਵੇਂ ਮੁੰਡਾ, ਮੁੰਡਾ ਤੋਂ ਅਸੀਂ ਕੀ ਬਣਾ ਸਕਦੇ ਹਾਂ? ਮੁੰਡੇ, ਮੁੰਡਿਆਂ, ਮੁੰਡਿਓ, ਇਹ ਸ਼ਬਦ ਬਣ ਸਕਦੇ ਨੇ ਅੱਗੇ। It means ਵਿਕਾਰ ਆ ਸਕਦਾ ਤੇ ਇਹ ਕੀ ਹੋ ਗਿਆ? ਵਿਕਾਰੀ। ਲਿਖ ਕੀ ਹੋ ਗਿਆ? ਵਿਕਾਰੀ। ਕਿਉਂ? ਇਹ ਤੋਂ ਆਪਾਂ ਬਣਾ ਸਕਦੇ ਹਾਂਗੇ ਲਿਖੋ, ਲਿਖਿਆ, ਲਿਖੀ, ਲਿਖੀਆਂ, ਲਿਖਣਗੀਆਂ, ਕਿੰਨੇ ਹੀ ਇਹਦੇ ਰੂਪ ਬਣ ਸਕਦੇ ਨੇ। ਕਿਤਾਬ ਦੇ ਅੱਗੇ ਬਣ ਸਕਦੇ ਨੇ, ਕਿਤਾਬਾਂ ਬਣ ਸਕਦੀਆਂ ਨੇਗੀਆਂ। ਇਸ ਕਰਕੇ ਕੀ ਹੋ ਗਿਆ? ਵਿਕਾਰੀ। ਪੜ੍ਹ ਤੋਂ ਅੱਗੇ ਬਣ ਸਕਦੇ ਨੇਗੇ, ਪੜੋ, ਪੜਿਆ, ਪੜ੍ਹੀ, ਪੜ੍ਹੀਆਂ, ਪੜ੍ਹਨਗੀਆਂ, ਕਿੰਨੇ ਹੀ ਰੂਪ ਬਣ ਸਕਦੇ ਨੇ। ਇਹਦਾ ਮਤਲਬ ਇਹਦੇ ਵਿੱਚ ਵਿਕਾਰ ਆ ਸਕਦਾ ਹੈ। ਕੀ ਹੋ ਗਏ? ਵਿਕਾਰੀ। ਅੱਗੇ ਆ ਗਏ ਸਾਡੇ ਕੋਲੇ ਅਵਿਕਾਰੀ। ਅਵਿਕਾਰੀ ਦਾ ਭਾਵ ਹੈ ਬਿਲਕੁਲ ਇਹਦੇ ਆਪੋਜ਼ਿਟ, ਜਿਨ੍ਹਾਂ ਦੇ ਵਿੱਚ ਵਿਕਾਰ ਜਾਂ ਬਦਲਾਅ ਨਹੀਂ ਆ ਸਕਦਾ, ਜਿਨ੍ਹਾਂ ਵਿੱਚ ਵਿਕਾਰ ਜਾਂ ਤਬਦੀਲੀ ਆਉਣ ਦੀ ਸੰਭਾਵਨਾ ਬਿਲਕੁਲ ਵੀ ਨਾ ਹੋਵੇ। ਨਾ ਮਾਤਰ ਨਹੀਂ ਇੱਥੇ ਕਹਿ ਸਕਦੇ, ਇੱਥੇ ਕਲੀਅਰ ਕੱਟ ਕਹਿਣਾ ਪਊਗਾ ਵੀ ਬਿਲਕੁਲ ਵੀ ਨਾ ਹੋਵੇ ਸੰਭਾਵਨਾ ਤਬਦੀਲੀ ਆਉਣ ਦੀ। ਜਿਵੇਂ ਕੇ, ਕੇ ਦੇ ਅੱਗੇ ਹੋਰ ਰੂਪ ਨਹੀਂ ਬਣਦੇ, ਹੋਰ ਕੋਈ ਸ਼ਬਦ ਨਹੀਂ ਬਣਦਾ ਇਹ ਤੋਂ। ਨੇ ਦੇ ਅੱਗੇ ਹੋਰ ਰੂਪ ਨਹੀਂ ਬਣਦੇ, ਨੂੰ, ਪਰ, ਤੋਂ, ਫਿਰ। ਜਿਹੜੇ ਸ਼ਬਦਾਂ ਦੇ ਅੱਗੇ ਹੋਰ ਰੂਪ ਨਾ ਬਣ ਸਕਦੇ ਹੋਣ ਉਹ ਕਹਾਉਣਗੇ ਅਵਿਕਾਰੀ, ਜਿਨ੍ਹਾਂ ਦੇ ਅੱਗੇ ਹੋਰ ਰੂਪ ਬਣ ਸਕਦੇ ਹੋਣ ਉਹ ਕਹਾਉਂਦੇ ਨੇਗੇ ਵਿਕਾਰੀ। ਇਹਦੇ ਬਾਰੇ ਸਵਾਲ ਇਸ ਤਰ੍ਹਾਂ ਦਾ ਹੁੰਦਾ ਹੈਗਾ, ਹੇਠ ਲਿਖਿਆਂ ਵਿੱਚੋਂ ਅਵਿਕਾਰੀ ਸ਼ਬਦ ਚੁਣੋ। ਤਿੰਨ ਤਾਂ ਸਾਨੂੰ ਦੇ ਦੇਣਗੇ ਵਿਕਾਰੀ ਇਸ ਪ੍ਰਕਾਰ ਦਿਆਂ ਦੇ ਵਿੱਚੋਂ, ਚੌਥਾ ਹੋਊਗਾ ਇਹਨਾਂ ਦੇ ਵਿੱਚੋਂ। ਹੇਠ ਲਿਖਿਆਂ ਵਿੱਚੋਂ ਵਿਕਾਰੀ ਸ਼ਬਦ ਚੁਣੋ, ਤਿੰਨ ਹੋਣਗੇ ਇਸ ਤਰ੍ਹਾਂ ਦੇ, ਚੌਥਾ ਹੋਊਗਾ ਇਸ ਤਰ੍ਹਾਂ ਦਾ ਕੋਈ। ਅੱਗੇ ਸਾਡੇ ਕੋਲੇ ਆ ਗਈਆਂ ਦੋ ਕਿਸਮਾਂ ਸ਼ਬਦਾਂ ਦੀਆਂ, ਕੋਸ਼ੀ ਸ਼ਬਦ ਤੇ ਵਿਆਕਰਨਿਕ ਸ਼ਬਦ। ਪਹਿਲਾਂ ਤਾਂ ਇਹ ਚੇਤੇ ਰੱਖੋ ਵੀ ਕੋਸ਼ੀ ਸ਼ਬਦਾਂ ਨੂੰ ਅੰਗਰੇਜ਼ੀ ਦੇ ਵਿੱਚ ਲੈਕਸੀਕਲ ਵਰਡਸ ਕਿਹਾ ਜਾਂਦਾ ਹੈਗਾ, ਜਿਹੜੇ ਡਿਕਸ਼ਨਰੀ ਦੇ ਵਿੱਚ ਮਿਲਦੇ ਨੇਗੇ, ਡਿਕਸ਼ਨਰੀ ਵਰਡ ਵੀ ਇਹਨਾਂ ਨੂੰ ਆਪਾਂ ਕਹਿ ਸਕਦੇ ਹਾਂ। ਇਹ ਕਿਹੜੇ ਹੁੰਦੇ ਨੇਗੇ? ਸ਼ਬਦਾਂ ਦੇ ਜਿਨ੍ਹਾਂ ਰੂਪਾਂ ਨੂੰ ਕੋਸ਼ ਵਿੱਚ ਦਰਜ ਕਰਨ ਲਈ ਮੁੱਢਲੀ ਇਕਾਈ ਵਜੋਂ ਵਰਤਿਆ ਜਾਂਦਾ ਹੈ, ਭਾਵ ਕੋਸ਼ ਦੇ ਵਿੱਚ ਦਰਜ ਹੋ ਸਕਦੇ ਨੇ। ਕੋਸ਼ ਵਿੱਚ ਦਰਜ ਕਿਹੜੇ ਹੋਣਗੇ, ਕਿਸ ਤਰ੍ਹਾਂ ਦੇ ਹੋਣਗੇ? ਜਿਵੇਂ ਮੁੰਡਾ, ਬੰਦੂਕ, ਹਲ, ਮੰਜਾ, ਸਿਮਰਨ।
ਇਹ ਕੀ ਹੋ ਗਏ? ਕੋਸ਼ੀ ਸ਼ਬਦ। ਇਹਨਾਂ ਕੋਸ਼ੀ ਸ਼ਬਦ ਆਪਾਂ ਕਿਹੜਿਆਂ ਨੂੰ ਕਹਿ ਸਕਦੇ ਹਾਂ, ਕਿਹੜਿਆਂ ਨੂੰ ਨਹੀਂ ਕਹਿ ਸਕਦੇ, ਇਹ ਗੱਲ ਨੂੰ ਸਮਝਣ ਵਾਸਤੇ ਨਾਲ ਵਿਆਕਰਨਿਕ ਸ਼ਬਦ ਵੀ ਸਮਝਣੇ ਜ਼ਰੂਰੀ ਨੇ, ਫਿਰ ਗੱਲ ਸੰਪੂਰਨ ਹੁੰਦੀ ਹੈ। ਅੱਗੇ ਦੇਖੋ, ਵਿਆਕਰਨਿਕ ਸ਼ਬਦ, ਇਹਨਾਂ ਨੂੰ ਕੀ ਕਿਹਾ ਜਾਂਦਾ ਅੰਗਰੇਜ਼ੀ ਦੇ ਵਿੱਚ? ਗ੍ਰਾਮੈਟੀਕਲ ਵਰਡਸ। ਕਿਹੜੇ ਹੁੰਦੇ ਨੇ? ਜਿਹੜੇ ਸ਼ਬਦ ਵਾਕ ਦੀਆਂ ਵਿਆਕਰਨਿਕ ਇਕਾਈਆਂ ਨੂੰ ਜੋੜਨ ਦਾ ਕੰਮ ਕਰਦੇ ਹਨ। ਕੀ ਕਰਦੇ ਨੇਗੇ? ਕੋਸ਼ ਦੇ ਵਿੱਚ ਨਹੀਂ ਦਰਜ ਹੁੰਦੇ, ਵਾਕ ਦੀਆਂ ਵਿਆਕਰਨਿਕ ਇਕਾਈਆਂ ਨੂੰ ਜੋੜਨ ਦਾ ਕੰਮ ਕਰਦੇ ਨੇ। ਜਿਵੇਂ ਨੇ, ਅਤੇ, ਨੂੰ, ਦਾ, ਵਿੱਚ, ਉੱਪਰ, ਕੋਲ, ਹੇਠਾਂ, ਨੇੜੇ, ਇਸ ਤਰ੍ਹਾਂ ਦੇ ਸ਼ਬਦ ਇਹ ਕਹਾਉਂਦੇ ਨੇਗੇ ਵਿਆਕਰਨਿਕ ਸ਼ਬਦ। ਹੁਣ ਤੁਸੀਂ ਦੋਨਾਂ ਦਾ ਅੰਤਰ ਦੇਖੋ ਥੋੜਾ ਜਿਹਾ ਪ੍ਰੈਕਟੀਕਲੀ। ਜਿਹੜੇ ਇਹ ਨੇਗੇ, ਇਹ ਆਪਣੇ ਆਪ ਦੇ ਵਿੱਚ ਕੋਈ ਅਰਥ ਰੱਖਦੇ ਨੇਗੇ, ਪਰ ਜਿਹੜੇ ਇਹ ਨੇ ਇਹਨਾਂ ਦਾ ਨਿਰੋਲ ਆਪਣੇ ਆਪ ਦੇ ਵਿੱਚ ਤਾਂ ਕੋਈ ਅਰਥ ਨਹੀਂ ਹੁੰਦਾ। ਇਹ ਇਹਨਾਂ ਦੇ ਪ੍ਰਭਾਵ ਨੂੰ ਪ੍ਰਗਟ ਕਰਨ ਦੇ ਲਈ, ਇਹਨਾਂ ਨੂੰ ਆਪਸ ਦੇ ਵਿੱਚ ਜੋੜਨ ਦੇ ਲਈ ਇੱਕ ਵਾਕ ਦੇ ਵਿੱਚ ਵਰਤੇ ਜਾਂਦੇ ਨੇ। ਵਾਕ ਦੇ ਵਿੱਚ ਇਹ ਵਰਤੇ ਜਾਂਦੇ ਨੇ ਤਾਂ ਕਿ ਇਹਨਾਂ ਦੀ ਜਿਹੜੀ ਭਾਵਨਾ ਹੈਗੀ, ਇਹ ਬੁਲਾਰੇ ਦੀ ਭਾਵਨਾ ਸਰੋਤੇ ਤੱਕ ਪੂਰਨ ਤੌਰ ਤੇ ਪ੍ਰਗਟ ਹੋ ਜੇ। ਜਿਹੜੇ ਇਹ ਨੇਗੇ ਇਹਨਾਂ ਦੇ ਸਹਾਇਕ ਨੇਗੇ, ਇਸ ਕਰਕੇ ਇਹਨਾਂ ਨੂੰ ਕੀ ਆਪਾਂ ਕਹਿੰਦੇ ਆ? ਵਿਆਕਰਨਿਕ ਸ਼ਬਦ। ਇਹ ਸੀ ਆਪਣਾ ਅੱਜ ਸ਼ਬਦ ਬਣਤਰ ਬਾਰੇ ਕਲਾਸ ਜਾਂ ਸ਼ਬਦ ਰਚਨਾ ਦੇ ਬਾਰੇ। ਤੇ ਇੰਨੀ ਕਲਾਸ ਤੋਂ ਬਾਅਦ ਵੀ ਜੇ ਕਿਸੇ ਗੱਲ ਨੂੰ ਸਮਝਣ ਦੇ ਵਿੱਚ ਤੁਹਾਨੂੰ ਕਿਤੇ ਗੜਬੜ ਲੱਗੀ ਹੈ ਜਾਂ ਕੋਈ ਹੋਰ ਸ਼ਬਦ ਦੇ ਬਾਰੇ ਸਮਝਣਾ ਹੈਗਾ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣਾ ਸਵਾਲ ਛੱਡ ਸਕਦੇ ਹੋ। ਮੇਰਾ ਕੰਮ ਹੈਗਾ, ਮੈਂ ਹਰ ਹਾਲਤ ਦੇ ਵਿੱਚ ਉਹਦਾ ਜਵਾਬ ਦੇਵਾਂਗਾ। ਜਿਵੇਂ ਕਿਸੇ ਸ਼ਾਇਰ ਨੇ ਕਿਹਾ, ਮਾਲੀ ਦਾ ਕੰਮ ਪਾਣੀ ਪਾਉਣਾ ਤੇ ਉਹ ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਉਹ ਲਾਵੇ ਨਾ ਜਾਂ ਲਾਵੇ।